ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਵੇਰ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਵਿੱਤਰ ਔਰ ਪਾਕ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਹਾਂ ਉਸ ਮਹਾਨ ਖੁਦਾਵੰਦ ਦਾ, ਜਿਹੜਾ ਦਇਆ ਦਾ ਸਾਗਰ, ਕਿਰਪਾ ਕਰਨ ਵਾਲਾ ਮਹਾਨ ਪਰਮੇਸ਼ਰ ਆ। ਉਹਦੀ ਕਿਰਪਾ ਔਰ ਉਹਦੀ ਦਇਆ ਸਦਾ ਦੀ ਆ। ਅਸੀਂ ਜਿੰਨੇ ਵੀ ਜਨ ਉਸ ਖੁਦਾ ਦੇ ਉੱਤੇ ਭਰੋਸਾ ਰੱਖਦੇ ਹਾਂ, ਉਹ ਪਰਮੇਸ਼ਰ ਹਮੇਸ਼ਾ ਤੋਂ ਲੈ ਕੇ ਹਮੇਸ਼ਾ ਤੱਕ ਸਾਡੀ ਸਹਾਇਤਾ ਲਈ ਖੜਾ ਹੋ ਜਾਂਦਾ ਹੈ। ਸੋ ਅੱਜ ਜਾਣਦੇ ਹਾਂ ਗਵਾਹੀਆਂ ਨੂੰ ਕਿ ਕਿੱਦਾਂ ਪ੍ਰਭੂ ਦੇ ਲੋਕਾਂ ਨੇ ਉਹਨਾਂ ਉੱਤੇ ਵਿਸ਼ਵਾਸ ਕੀਤਾ ਔਰ ਪਰਮੇਸ਼ਰ ਨੇ ਉਹਨਾਂ ਦੇ ਵਿਸ਼ਵਾਸ ਦੇ ਅਨੁਸਾਰ ਉਹਨਾਂ ਨੂੰ ਪ੍ਰਤੀਫਲ ਦਿੱਤਾ। ਸੋ ਜਾਣਨ ਦੇ ਲਈ ਪਹਿਲੀ ਗਵਾਹੀ ਪੜ੍ਹਦੇ ਹਾਂ, ਕਰਨਵੀਰ ਦੀ ਆ ਇਹ। ਉਹਨਾਂ ਦੇ ਕੰਮ ਦੇ ਲਈ ਉਹਨਾਂ ਦੀ ਮਦਰ ਨੇ ਵਿਸ਼ਵਾਸ ਦੇ ਨਾਲ ਪ੍ਰੇਅਰ ਲਾਈਨ ਨੰਬਰ ਦੇ WhatsApp number ਦੇ ਉੱਤੇ ਆਪਣੀ ਵੌਇਸ ਰਿਕਾਰਡਿੰਗ ਭੇਜੀ। WhatsApp ਦੇ ਉੱਤੇ ਉਹਨਾਂ ਨੇ ਆਪਣੀ ਪ੍ਰੇਅਰ ਰਿਕੁਐਸਟ ਭੇਜੀ ਔਰ ਜਦ ਉਹਨਾਂ ਦੇ ਲਈ ਪ੍ਰੇਅਰ ਰਿਕਾਰਡ ਕਰਕੇ ਪਾਈ ਗਈ, ਉਹਨਾਂ ਨੇ ਵਿਸ਼ਵਾਸ ਨਾਲ ਉਸ ਪ੍ਰੇਅਰ ਨੂੰ ਸੁਣਿਆ। ਸੋ ਉਹਨਾਂ ਦੇ ਵਿਸ਼ਵਾਸ ਦੇ ਦੁਆਰਾ ਪ੍ਰਭੂ ਨੇ ਉਸ ਭੈਣ ਨੂੰ, ਉਹਨਾਂ ਦੇ ਬੇਟੇ ਨੂੰ, ਸੌਰੀ, ਕਰਨਵੀਰ ਨੂੰ ਬਹੁਤ ਅੱਛੇ ਕੰਮ ਦੇ ਨਾਲ ਬਲੈਸ ਕੀਤਾ। ਜਿੱਦਾਂ ਦਾ ਉਹਨਾਂ ਨੂੰ ਕੰਮ ਚਾਹੀਦਾ ਸੀ, ਸੇਮ ਕੰਫਰਟ ਜ਼ੋਨ 'ਚ ਉਹਨਾਂ ਨੂੰ ਕੰਮ ਮਿਲਿਆ। ਇਸ ਵੱਡੀ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਆ। ਨੈਕਸਟ ਗਵਾਹੀ ਸਿਸਟਰ ਨਰਿੰਦਰ ਦੀ ਆ। ਉਹਨਾਂ ਦੇ ਜੇਠ ਦਾ ਬੇਟਾ ਬਹੁਤ ਜ਼ਿਆਦਾ ਬਿਮਾਰ ਸੀ ਔਰ ਉਹਨਾਂ ਨੂੰ ਇਨਫੈਕਸ਼ਨ ਬਹੁਤ ਵੱਧ ਗਈ ਸੀ, ਤਾਂ ਉਹਨਾਂ ਨੇ WhatsApp message ਦੇ ਦੁਆਰਾ ਆਪਣੀ ਪ੍ਰੇਅਰ ਰਿਕੁਐਸਟ ਭੇਜੀ ਔਰ ਪ੍ਰਭੂ ਦੀ ਦਇਆ ਦੇ ਨਾਲ ਉਹ ਬੱਚਾ ਬਿਲਕੁਲ ਠੀਕ ਹੋ ਗਿਆ। ਇਸ ਵੱਡੀ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਆ। ਨੈਕਸਟ ਗਵਾਹੀ ਗੁਰਮੀਤ ਕੌਰ ਦੀ ਆ। ਉਹਨਾਂ ਦੇ ਕੋਲ ਕੰਮ ਨਹੀਂ ਸੀ ਔਰ ਉਹ ਕਾਫੀ ਸਮੇਂ ਤੋਂ ਪਰੇਸ਼ਾਨ ਸੀ ਕੰਮ ਦੇ ਕਰਕੇ। ਉਹ ਚਾਹੁੰਦੇ ਸੀ ਕਿ ਪਰਮੇਸ਼ਰ ਉਹਨਾਂ ਨੂੰ ਬਹੁਤ ਅੱਛੇ ਕੰਮ ਦੇ ਨਾਲ ਬਲੈਸ ਕਰਨ। ਸੋ ਜਿੱਦਾਂ ਅਸੀਂ ਵਚਨ 'ਚ ਹਰ ਰੋਜ਼ ਦੱਸੀਦਾ ਆ ਕਿ ਤੁਸੀਂ ਆਪਣੀ ਪ੍ਰੇਅਰ ਆਪ ਕਰੋ, ਕਿਉਂਕਿ ਇਹ ਨਹੀਂ ਹੈਗਾ ਕਿ ਖੁਦਾ ਤੁਹਾਡੀ ਭਲਾਈ ਦੇ ਲਈ ਕਿਸੇ ਹੋਰ ਦਾ ਇੰਤਜ਼ਾਰ ਕਰ ਰਿਹਾ ਕਿ ਕੋਈ ਆਏਗਾ ਤੇ ਇਹਦੇ ਲਈ ਦੁਆ ਕਰੇਗਾ ਤਾਂ ਹੀ ਇਹ ਬੰਦਾ ਠੀਕ ਹੋਊਗਾ, ਪਰ ਪ੍ਰਭੂ ਹਮੇਸ਼ਾ ਤੁਹਾਡੀ ਮਦਦ ਕਰਨ ਲਈ ਬੈਠਾ ਆ। ਸੋ ਜਦ ਖੁਦਾ ਤੁਹਾਡੀ ਸਹਾਇਤਾ ਕਰਨ ਲਈ ਬੈਠਾ, ਫਿਰ ਤੁਹਾਨੂੰ ਕਿਸੇ ਗੱਲ ਦੀ ਫਿਕਰ ਕਰਨ ਦੀ ਜ਼ਰੂਰਤ ਨਹੀਂ ਆ। ਸੋ ਉਸੇ ਤਰ੍ਹਾਂ ਹੀ ਹੋਇਆ, ਉਸ ਭੈਣ ਨੇ ਪੂਰੇ ਵਿਸ਼ਵਾਸ ਦੇ ਨਾਲ ਇਸ ਗੱਲ ਨੂੰ ਸੁਣ ਕੇ ਪੂਰਾ ਵਿਸ਼ਵਾਸ ਕੀਤਾ ਔਰ ਉਸ ਪੂਰੇ ਵਿਸ਼ਵਾਸ ਦੇ ਨਾਲ ਉਹਨਾਂ ਨੇ ਪ੍ਰੇਅਰ ਕੀਤੀ, ਆਪਣੇ ਆਪ ਲਈ ਆਪੇ ਪ੍ਰੇਅਰ ਕੀਤੀ ਕਿ ਖੁਦਾ, ਤੂੰ ਮੇਰਾ ਪਰਮੇਸ਼ਰ ਆ, ਤੂੰ ਮੇਰਾ ਮਦਦਗਾਰ ਆ, ਤੂੰ ਮੇਰੇ ਹੱਥ ਦੇ ਕੰਮਾਂ 'ਚ ਬਰਕਤ ਦੇ। ਔਰ ਸੇਮ ਐਸਾ ਹੀ ਹੋਇਆ ਉਹਨਾਂ ਦੇ ਨਾਲ। ਪਰਮੇਸ਼ਰ ਨੇ ਉਹਨਾਂ ਨੂੰ ਬਹੁਤ ਅੱਛੇ ਕੰਮ ਨਾਲ ਬਲੈਸ ਕੀਤਾ। ਉਹਨਾਂ ਦੀ ਸਾਰੀ ਪਰੇਸ਼ਾਨੀ ਕੀ ਆ, ਦੂਰ ਹੋ ਗਈ ਔਰ ਉਹ ਬਹੁਤ ਅੱਛੇ ਕੰਮ ਨਾਲ ਬਲੈਸ ਕੀਤੇ ਗਏ। ਇਸ ਵੱਡੀ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਆ। ਸੱਚਮੁੱਚ ਉਹ ਪਰਮੇਸ਼ਰ ਬੜਾ ਹੀ ਮਹਾਨ ਆ, ਉਹ ਅਦਭੁਤ ਆ, ਉਹ ਮਹਾਨ ਔਰ ਪਵਿੱਤਰ ਖੁਦਾ ਆ। ਉਹਦੀ ਸਾਮਰਥ, ਉਹਦੀ ਆਸ਼ੀਸ਼ ਬਹੁਤਾਇਤ ਦੀ ਆ। ਜਿੰਨੇ ਵੀ ਜਨ ਉਸ ਖੁਦਾ ਦੇ ਹਜ਼ੂਰ ਆਉਂਦੇ, ਉਹ ਪ੍ਰਭੂ ਕਹਿੰਦਾ, ਦੇਖ, ਮੈਂ ਤੇਰੀ ਹਰ ਪਰੇਸ਼ਾਨੀ ਨੂੰ ਦੂਰ ਕਰਨ ਵਾਲਾ ਹਾਂ, ਮੈਂ ਸੱਚਾ ਸਹਾਇਕ ਖੁਦਾ, ਤੇਰੀ ਸਹਾਇਤਾ ਕਰਨ ਵਾਲਾ ਪਰਮੇਸ਼ਰ ਹਾਂ। ਸੋ ਪਰਮੇਸ਼ਰ ਦਾ ਆਤਮਾ, ਪ੍ਰਭੂ ਦਾ ਵਚਨ, ਪ੍ਰਭੂ ਦੇ ਦੂਤ, ਇਹ ਹਮੇਸ਼ਾ ਸਾਡੀ ਪ੍ਰੋਟੈਕਸ਼ਨ ਦੇ ਲਈ, ਸਾਡੇ ਵਾਧੇ ਦੇ ਲਈ, ਸਾਡੇ ਬਚਾਅ ਦੇ ਲਈ ਐਂਡ ਮੋਸਟਲੀ ਸਾਨੂੰ ਪ੍ਰਭੂ ਦੇ ਰਾਜ ਵਿੱਚ ਜੋੜਨ ਦੇ ਲਈ ਲਗਾਤਾਰ ਮਿਹਨਤ ਪ੍ਰਾਰਥਨਾ 'ਚ ਲੱਗੇ ਰਹਿੰਦੇ ਆ। ਸੋ ਇਹ ਨਹੀਂ ਹੈਗਾ ਕਿ ਪ੍ਰਭੂ ਵਿਹਲਾ ਬੈਠਾ ਆ, ਇਹ ਵੀ ਨਹੀਂ ਹੈਗਾ ਕਿ ਪਰਮੇਸ਼ਰ ਸੁਣਦਾ ਨਹੀਂ, ਪਰ ਪ੍ਰਭੂ ਬਹੁਤ ਅੱਛੇ ਤਰੀਕੇ ਨਾਲ ਸੁਣਦਾ ਆ, ਬੜੇ ਵਧੀਆ ਤਰੀਕੇ ਨਾਲ ਸਾਨੂੰ ਸਿਖਾਉਂਦਾ, ਸਮਝਾਉਂਦਾ ਤੇ ਦੱਸਦਾ ਆ। ਉਹ ਪ੍ਰਭੂ ਦੀ ਆਸ਼ੀਸ਼, ਉਹਦੀ ਕਿਰਪਾ, ਉਹਦਾ ਰਹਿਮ, ਉਹਦਾ ਫਜ਼ਲ ਬਹੁਤਾਇਤ ਦਾ ਆ, ਸਦਾ ਦਾ ਆ, ਬਹੁਤ ਦੀ ਕਿਰਪਾ ਵਾਲਾ ਆ। ਸੋ ਜਿੰਨੇ ਵੀ ਜਾਣ ਉਸ ਮਹਾਨ ਪ੍ਰਭੂ ਦੇ ਉੱਤੇ ਭਰੋਸਾ ਰੱਖਦੇ ਆ, ਉਹ ਪਰਮੇਸ਼ਰ ਹਮੇਸ਼ਾ ਉਹਨਾਂ ਦੇ ਉੱਤੇ ਆਪਣੇ ਰਹਿਮ, ਆਪਣੇ ਫਜ਼ਲ, ਆਪਣੀ ਕਿਰਪਾ, ਆਪਣੀ ਆਸ਼ੀਸ਼ ਨੂੰ ਭੇਜ ਕੇ ਆਪਣੇ ਪਵਿੱਤਰ ਹੱਥਾਂ ਵਿੱਚ ਲੈ ਕੇ ਬਲੈਸ ਕਰਦਾ। ਔਰ ਉਹ ਕੀ ਹੈ, ਵਿਅਰਥ ਦੇ ਕੰਮ ਨਹੀਂ ਕਰਦਾ। ਜਿੱਦਾਂ ਅੱਜ ਦਾ ਵਚਨ ਆ, ਕੀ ਤੁਸੀਂ ਇਹ ਸਮਝਦੇ ਹੋ ਜੋ ਪਵਿੱਤਰ ਸ਼ਾਸਤਰ ਵਿਅਰਥ ਕਹਿੰਦਾ ਆ? ਬਹੁਤ ਸਾਰੇ ਲੋਕ ਆ ਔਰ ਜਿਨ੍ਹਾਂ ਨੇ ਵਚਨ ਨੂੰ ਬਹੁਤ ਵਾਰ ਸੁਣਿਆ, ਬੜੀ ਵਾਰ ਸਮਝਿਆ ਔਰ ਇਸ ਚੀਜ਼ ਦਾ ਅਹਿਸਾਸ ਵੀ ਹੋਇਆ ਕਿ ਇਹ ਕੰਮ ਨਹੀਂ ਕਰਨਾ, ਪਵਿੱਤਰ ਗ੍ਰੰਥ ਦੇ ਵਿੱਚ ਲਿਖਿਆ ਕਿ ਇਹ ਕੰਮ ਨਹੀਂ ਕਰਨਾ, ਪਰ ਫਿਰ ਵੀ ਉਹ ਲੋਕ ਉਹ ਕੰਮ ਕਰਦੇ ਰਹਿੰਦੇ ਆ। ਸੋ ਕਹਿੰਦਾ ਜੇ ਤੁਸੀਂ ਪਵਿੱਤਰ ਗ੍ਰੰਥ ਨੂੰ ਸੁਣਿਆ ਜਾਂ ਫਿਰ ਪੜ੍ਹਿਆ ਔਰ ਉਸ ਤੋਂ ਵੀ ਉੱਪਰ ਸਮਝ ਲਿਆ, ਕਹਿੰਦਾ ਫਿਰ ਤੁਸੀਂ ਮੰਨਦੇ ਕਿਉਂ ਨਹੀਂ? ਕੀ ਤੁਹਾਨੂੰ ਲੱਗਦਾ ਪਵਿੱਤਰ ਗ੍ਰੰਥ ਵਿਅਰਥ ਹੀ ਕਹੀ ਜਾਂਦਾ ਹੈ? ਇਹ ਸਭ ਇੱਕ ਸਟੋਰੀ ਬੁੱਕ ਆ। ਸਪੋਜ਼ ਅਸੀਂ ਦੇਖਦੇ ਹਾਂ ਕੁਛ ਕੁਆਲੀਫਾਈਡ ਪਰਸਨ ਹੁੰਦੇ ਨੇ ਜਿਨ੍ਹਾਂ ਨੂੰ ਰਾਤ ਦੇ ਸਮੇਂ ਨੀਂਦ ਨਹੀਂ ਆਉਂਦੀ ਜਾਂ ਸਟ੍ਰੈਸ ਹੁੰਦੇ ਨੇ, ਤਾਂ ਉਹ ਬੁੱਕ ਪੜ੍ਹਨ ਲੱਗ ਜਾਂਦੇ ਆ, ਨੌਲੇਜ ਲਈ ਨਹੀਂ ਪਰ ਪੀਸ ਆਫ ਮਾਈਂਡ ਦੇ ਲਈ ਕਿ ਉਹਨਾਂ ਦਾ ਮਨ ਸ਼ਾਂਤ ਹੋ ਜਾਵੇ। ਸੋ ਪੜ੍ਹੀ, ਸਮਝ ਆਈ ਨਾ ਆਈ, ਪਰ ਉਹਨਾਂ ਨੇ ਆਪਣਾ ਟਾਈਮ ਪਾਸ ਕੀਤਾ ਔਰ ਉਸਨੂੰ ਉੱਥੇ ਹੀ ਛੱਡ ਦਿੱਤਾ, ਉਹਨੂੰ ਸੀਰੀਅਸਲੀ ਨਹੀਂ ਲਿਆ ਔਰ ਉਹਨੂੰ ਬਹੁਤ ਈਜ਼ੀਲੀ ਮੂਵ ਔਨ ਹੋ ਗਏ ਉਸ ਜਗ੍ਹਾ ਤੋਂ। ਤਾਂ ਪਵਿੱਤਰ ਸ਼ਾਸਤਰ ਕੋਈ ਐਸੀ ਬੁੱਕ ਨਹੀਂ ਆ ਜਿਹਨੂੰ ਤੁਸੀਂ ਐਜ਼ ਅ ਡਿਊਟੀ ਪੜ੍ਹ ਰਹੇ ਹੋ ਕਿ ਬਸ ਇੱਕ ਸਾਡੀ ਜੌਬ ਆ, ਕਿਉਂ ਜੋ ਸਾਨੂੰ ਕਿਹਾ ਗਿਆ ਕਿ ਇਹ ਕਲਾਮ ਨੂੰ ਪੜ੍ਹਨਾ ਜ਼ਰੂਰੀ ਆ, ਸੋ that Y ਅਸੀਂ ਇਹਨੂੰ ਪੜ੍ਹਦੇ ਪਏ ਆ, ਇਸ ਕਰਕੇ ਸਾਨੂੰ ਇਹਨੂੰ ਪੜ੍ਹਨਾ ਜ਼ਰੂਰੀ ਹੈ because ਸਾਨੂੰ ਕਿਹਾ ਗਿਆ ਆ। ਪਰ ਪਵਿੱਤਰ ਗ੍ਰੰਥ ਕੋਈ ਬੁੱਕ ਐਸੀ ਨਹੀਂ ਹੈ ਕਿ ਜਿਹਨੂੰ ਅਸੀਂ ਪੜ੍ਹੀਏ ਐਂਡ ਉੱਥੋਂ ਮੂਵ ਔਨ ਹੋ ਜਾਈਏ। ਇਹ ਐਸੀ ਬੁੱਕ ਆ ਜਿੱਥੇ ਸਾਨੂੰ ਸਟੇਬਲ ਰਹਿਣਾ ਪਊਗਾ, ਇਹਦੇ ਵਿੱਚ ਹੀ ਰਹਿਣਾ ਪਊਗਾ ਔਰ ਇਹਦੀ ਹਰ ਇੱਕ ਗੱਲ ਨੂੰ ਮੰਨਣਾ ਪਊਗਾ, ਕਿਉਂਕਿ ਪਵਿੱਤਰ ਗ੍ਰੰਥ ਵਿਅਰਥ ਨਹੀਂ ਹੈ, ਨਾ ਇਹਦੇ ਵਿੱਚ ਲਿਖੀਆਂ ਗੱਲਾਂ ਵਿਅਰਥ ਆ ਔਰ ਨਾ ਇਹ ਸਿਰਫ ਇਸ ਲਈ ਹੈ because ਸਾਡੀ ਡਿਊਟੀ ਆ। ਕਿਉਂਕਿ ਡਿਊਟੀ ਕਾਹਦੀ ਆ? ਇਹ ਕੋਈ ਸਿਲੇਬਸ ਥੋੜ੍ਹੀ ਵਿੱਚ ਸਾਡਾ ਐਗਜ਼ਾਮ ਆਊਗਾ। ਮੈਂ ਕਈ ਵਾਰ ਤੁਹਾਨੂੰ ਇੱਦਾਂ ਫੋਰ ਐਗਜ਼ਾਮਪਲ ਕਹਿ ਦਿੰਦੀ ਹਾਂ ਕਿ ਹੁਣ ਸਾਡਾ ਐਟ the and, ਅੰਤ ਵਾਲੇ ਦਿਨ ਰਿਜ਼ਲਟ ਨਿਕਲਣਾ ਹੈ ਔਰ ਨਾ ਆਪਾਂ ਇਸ ਬਾਈਬਲ ਨੂੰ ਰੀਡ ਕਰਦੇ ਪਏ ਹਾਂ ਔਰ ਉਸ ਤੋਂ ਬਾਅਦ ਕੀ ਆ, ਅਸੀਂ ਜਿੰਨੀ ਵੀ ਜ਼ਿਆਦਾ ਇਹਦੀ ਪ੍ਰੈਕਟਿਸ ਕਰਾਂਗੇ ਔਰ ਕੀ ਕੀ ਸਾਡੇ ਦਿਮਾਗ 'ਚ ਔਰ ਕਿਸ ਹਿਸਾਬ ਨਾਲ ਅਸੀਂ ਚੱਲੇ, ਉਹਦੇ ਅਕੋਰਡਿੰਗ ਸਾਨੂੰ ਰੇਟਿੰਗ ਹੋਊਗੀ ਸਾਡੀ। ਪਰ ਇਹ ਕੋਈ ਬੁੱਕ ਸਿਲੇਬਸ ਨਹੀਂ ਹੈ, ਪਰ ਅਸੀਂ ਇੱਕ ਫੋਰ ਐਗਜ਼ਾਮਪਲ ਸਿਲੇਬਸ ਲਈ ਕਹਿ ਦਿੰਦੇ ਹਾਂ। ਇਹ ਨਹੀਂ ਹੈਗਾ ਵੀ ਸਾਨੂੰ ਕਿਹਾ ਗਿਆ ਹੈ ਵੀ ਸਾਲ ਦੇ ਵਿੱਚ ਪੂਰੀ ਬਾਈਬਲ ਪੜ੍ਹਨੀ ਆ, ਸੋ that ਮੈਂ ਪੜ੍ਹਨੀ ਪੜ੍ਹਨੀ ਆ।
ਜੇ ਤੁਹਾਨੂੰ ਇਹ ਪਵਿੱਤਰ ਗ੍ਰੰਥ ਜਿਸ ਮਕਸਦ ਲਈ ਦਿੱਤਾ ਗਿਆ ਆ, ਤੁਸੀਂ ਉਸ ਮਕਸਦ ਨੂੰ ਪੂਰਿਆਂ ਨਹੀਂ ਕਰਦੇ, ਤਾਂ ਮੈਂ ਤੁਹਾਨੂੰ ਸੱਚ ਦੱਸਦੀ ਹਾਂ, ਇਹ ਪਵਿੱਤਰ ਗ੍ਰੰਥ ਵੀ ਕਹਿੰਦਾ ਕਿ ਤੁਹਾਡਾ ਪੜ੍ਹਨਾ ਸੁਣਨਾ ਵਿਅਰਥ ਆ। ਸੋ ਇਹ ਜੋ ਟਾਈਟਲ ਹੈ, ਇਹ ਪਵਿੱਤਰ ਗ੍ਰੰਥ ਦੇ ਵਿੱਚ ਹੀ ਲਿਖਿਆ ਹੋਇਆ ਸੀ। ਜੋ ਆਪਾਂ ਅੱਜ ਦਾ ਟਾਈਟਲ ਲਿਆ, ਤਾਂ ਇਹ ਕਿਉਂ ਲਿਖਿਆ ਗਿਆ, ਕਿਸ ਵਿਸ਼ੇ ਦੇ ਉੱਤੇ ਲਿਖਿਆ ਗਿਆ, ਜਾਣਨ ਦੇ ਲਈ ਪੜ੍ਹਦੇ ਹਾਂ। ਅੱਜ ਸਵੇਰ ਦਾ ਵਚਨ ਹੈ ਯਾਕੂਬ ਅਧਿਆਇ 4 ਉਹਦੀ 4 ਤੋਂ ਲੈ ਕੇ 7 ਨੰਬਰ ਆਇਤ ਤੱਕ ਲਿਖਿਆ ਹੈ, ਹੇ ਹਰਾਮਕਾਰੋ, ਕੀ ਤੁਸੀਂ ਨਹੀਂ ਜਾਣਦੇ ਕਿ ਸੰਸਾਰ ਨਾਲ ਮਿੱਤਰਤਾ ਕਰਨੀ ਪਰਮੇਸ਼ਰ ਨਾਲ ਵੈਰ ਕਰਨਾ ਹੈ? ਫਿਰ ਜੋ ਕੋਈ ਸੰਸਾਰ ਦਾ ਮਿੱਤਰ ਹੋਣਾ ਚਾਹੁੰਦਾ ਹੈ, ਸੋ ਆਪਣੇ ਆਪ ਨੂੰ ਪਰਮੇਸ਼ਰ ਦਾ ਵੈਰੀ ਬਣਾਉਂਦਾ ਹੈ। ਕੀ ਤੁਸੀਂ ਇਹ ਸਮਝਦੇ ਹੋ ਜੋ ਪਵਿੱਤਰ ਸ਼ਾਸਤਰ ਵਿਅਰਥ ਕਹਿੰਦਾ ਹੈ ਕਿ ਜਿਸ ਆਤਮਾ ਨੂੰ ਉਸ ਨੇ ਸਾਡੇ ਵਿੱਚ ਵਸਾਇਆ ਹੈ, ਕੀ ਉਹ ਅਜਿਹੀ ਲਾਲਸਾ ਕਰਦਾ ਹੈ ਜਿਸ ਦਾ ਫਲ ਈਰਖਾ ਹੋਵੇ? ਪਰ ਉਹ ਹੋਰ ਵੀ ਕਿਰਪਾ ਕਰਦਾ ਹੈ। ਇਸ ਕਾਰਨ ਇਹ ਲਿਖਿਆ ਹੈ ਕਿ ਪਰਮੇਸ਼ਰ ਹੰਕਾਰੀਆਂ ਦਾ ਸਾਹਮਣਾ ਕਰਦਾ ਹੈ, ਪਰ ਹਲੀਮਾਂ ਉੱਤੇ ਕਿਰਪਾ ਕਰਦਾ ਹੈ। ਇਸ ਲਈ ਤੁਸੀਂ ਪਰਮੇਸ਼ਰ ਦੇ ਅਧੀਨ ਹੋ ਜਾਓ, ਪਰ ਸ਼ੈਤਾਨ ਦਾ ਸਾਹਮਣਾ ਕਰੋ ਤਾਂ ਉਹ ਤੁਹਾਡੇ ਕੋਲੋਂ ਭੱਜ ਜਾਵੇ। ਹਾਲੇਲੂਇਆ। ਸੋ ਜਿਸ ਤਰ੍ਹਾਂ ਮੈਂ ਸ਼ੁਰੂ ਵਿੱਚ ਹੀ ਕਿਹਾ ਸੀ ਕਿ ਪਵਿੱਤਰ ਗ੍ਰੰਥ ਨੂੰ ਅਸੀਂ ਪੜ੍ਹਦੇ ਵੀ ਹਾਂ, ਸੁਣਦੇ ਵੀ ਹਾਂ, ਸਮਝਦੇ ਵੀ ਹਾਂ, ਫਿਰ ਉਹਨੂੰ ਉੱਥੇ ਹੀ ਛੱਡ ਕੇ ਅੱਗੇ ਵੱਧ ਜਾਂਦੇ। ਅੱਗੇ ਵੀ ਕਿਹੜੀ ਲਾਈਫ 'ਚ? ਉਸੇ ਲਾਈਫ 'ਚ ਜਿਹਦੇ ਵਿੱਚ ਅਸੀਂ ਆਲਰੇਡੀ ਚੱਲ ਰਹੇ ਹਾਂ। ਸੋ ਕਲਾਮ ਨੇ ਸਾਨੂੰ ਕਿਹਾ ਹੰਕਾਰ ਨਾ ਕਰ, ਅਸੀਂ ਹੰਕਾਰ ਵੀ ਕਰਦੇ ਹਾਂ। ਅਸੀਂ ਸੁਣ ਵੀ ਲਿਆ, ਸਮਝ ਵੀ ਲਿਆ, ਪੜ੍ਹ ਵੀ ਲਿਆ, ਪਰ ਫਿਰ ਕੀਤਾ। ਕਲਾਮ 'ਚ ਲਿਖਿਆ ਲੜਾਈ ਝਗੜਾ ਨਾ ਕਰ, ਅਸੀਂ ਜਾਂਦੇ ਹੀ ਲੜਾਈ ਛੇੜ ਲਈ। ਕਲਾਮ ਦੇ ਵਿੱਚ ਲਿਖਿਆ ਪ੍ਰਭੂ ਦੇ ਵਚਨ ਦੀ ਨਿੰਦਿਆ ਨਾ ਕਰ ਤੇ ਪ੍ਰਭੂ ਦੀ ਹੈਕਲ ਨੂੰ ਭ੍ਰਿਸ਼ਟ ਨਾ ਕਰ। ਅਸੀਂ ਉਹ ਸਾਰੇ ਕੰਮ ਕੀਤੇ ਜਿਹੜੇ ਅਸੀਂ ਪੜ੍ਹੇ ਸੁਣੇ, ਪਰ ਉਹਨਾਂ ਦੇ ਉੱਤੇ ਅਮਲ ਨਹੀਂ ਕੀਤਾ। ਸੋ ਖੁਦਾ ਦਾ ਵਚਨ ਸਾਨੂੰ ਦੱਸਦਾ ਕਿ ਪਵਿੱਤਰ ਸ਼ਾਸਤਰ ਨੇ ਇਹ ਸਭ ਚੀਜ਼ਾਂ ਵਿਅਰਥ ਨਹੀਂ ਲਿਖੀਆਂ। ਬਾਈਬਲ ਇੱਕ ਸਟੋਰੀ ਬੁੱਕ ਨਹੀਂ, ਪਰ ਇੱਕ ਸਿਖਾਉਣ ਵਾਲੀ ਬੁੱਕ ਆ ਜਿੱਥੋਂ ਅਸੀਂ ਸਿੱਖਿਆ ਲੈਣੀ ਆ। ਸੋ ਉਹ ਕਿਸ ਤਰ੍ਹਾਂ ਆ ਸਿੱਖਣਾ ਸੀ, ਇਹ ਵੀ ਨਹੀਂ ਹੈਗਾ ਕਿ ਅਸੀਂ ਉਹਨੂੰ ਸੇਮ ਰੱਟਾ ਮਾਰਨਾ ਔਰ ਕਿਸ ਦਿਨ ਪੇਪਰ ਹੋਊਗਾ ਉਹਨੂੰ ਅਸੀਂ ਸੇਮ ਲਿਖਣਾ ਆ। ਪਰ ਉਹ ਜਿੱਦਾਂ ਆਪਾਂ ਸਕੂਲ 'ਚ ਕਹਿੰਦੇ ਹੁੰਦੇ ਸੀ ਨਾ ਕਿ ਸਾਈਨ ਥੀਟਾ, ਕੋਸ ਥੀਟਾ ਔਰ a plus b plus x y z, ਇਹ ਸਾਨੂੰ ਕਿੱਥੇ ਕੰਮ ਆਉਣਗੇ, ਰੀਅਲ ਲਾਈਫ 'ਚ ਇਹਨੂੰ ਕਿੱਥੇ ਅਪਲਾਈ ਕਰੀਏ, ਕਿਉਂ ਸਾਨੂੰ ਇਹ ਸਭ ਪੜ੍ਹਾਇਆ ਜਾ ਰਿਹਾ, ਤਾਂ ਵਿਅਰਥ ਆ। ਉਦੋਂ ਅਸੀਂ ਕਹਿੰਦੇ ਸੀ ਕਿ ਮੈਥਸ ਵਿਅਰਥ ਆ, ਸਾਨੂੰ ਕਿਉਂ ਇਹ ਸਭ ਪੜ੍ਹਾਇਆ ਜਾਂਦਾ ਹੈ। ਪਰ ਜੇ ਅਸੀਂ ਦੇਖੀਏ ਹੁਣ ਵਿਅਰਥ ਬੁੱਕਾਂ ਨੂੰ ਹਟਾ ਕੇ, ਪਰ ਬਾਈਬਲ ਜਿਹੜੀ ਸਾਨੂੰ ਦਿੱਤੀ ਆ, ਇਹਦੀ ਕੋਈ ਗੱਲ ਵਿਅਰਥ ਨਹੀਂ ਆ। ਔਰ ਅਸੀਂ ਕਹਿੰਦੇ ਨਾ ਵੀ ਬੁੱਕ ਤਾਂ ਅਸੀਂ ਤਾਂ ਪੜ੍ਹੀਏ, ਤਿਆਰੀ ਤਾਂ ਅਸੀਂ ਉਹਦੀ ਕਰੀਏ ਜਿਹੜੀਆਂ ਸਾਨੂੰ ਰੀਅਲ ਲਾਈਫ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਹੋਣ। ਤਾਂ ਇਹਦੇ ਵਿੱਚ ਤਾਂ ਸਾਰੀਆਂ ਉਹੀ ਗੱਲਾਂ ਨੇ ਜਿਹੜੀਆਂ ਰੀਅਲ ਲਾਈਫ 'ਚ ਕੰਮ ਆਉਣਗੀਆਂ।
ਫਿਰ ਉਹਨੂੰ ਕਿਉਂ ਨਹੀਂ ਪੜ੍ਹਦੇ? ਇਹਦਾ ਮਤਲਬ ਕਿ ਸਿਰਫ ਐਕਸਕਿਊਜ਼ਸ ਹੀ ਆ ਸਾਡੇ ਕੋਲੇ। ਜਿੱਦਾਂ ਮੈਂ ਪਹਿਲਾਂ ਵੀ ਇੱਕ ਵਾਰੀ ਕਿਹਾ ਸੀ ਨਾ ਕਿ ਇੱਕ ਬੰਦੇ ਦਾ ਐਕਸੀਡੈਂਟ ਹੋ ਜੇ ਤਾਂ ਕਹਿਣਗੇ, ਅਗਰ ਉਹ ਥਾਂ ਹੀ ਮਰ ਜੇ ਤਾਂ ਕਹਿਣਗੇ ਇੱਦੂੰ ਚੰਗਾ ਲੱਤ ਬਾਂਹ ਟੁੱਟ ਜਾਂਦੀ, ਤੇ ਜੇ ਲੱਤ ਬਾਂਹ ਟੁੱਟ ਜੇ ਤਾਂ ਕਹਿਣਗੇ ਰੱਬ ਨੇ ਇੱਡਾ ਮਾੜਾ ਕੀਤਾ, ਭਰ ਜਵਾਨੀ 'ਚ ਲੱਤ ਟੁੱਟ ਗਈ। ਸੋ ਅਸੀਂ ਇੱਦਾਂ ਦੇ ਲੋਕ ਆ। ਅਸੀਂ ਮਤਲਬ ਕੋਈ ਚੀਜ਼ ਸਾਡੇ ਸਾਹਮਣੇ ਪ੍ਰੈਜ਼ੈਂਟ ਕੀਤੀ ਜਾਂਦੀ ਆ ਨਾ, ਅਸੀਂ ਉਹਦਾ ਅੱਛਾ ਯੂਜ਼ ਕਰਨ ਦੀ ਬਜਾਏ ਜਾਂ ਫਿਰ ਉਸ ਚੀਜ਼ ਨੂੰ ਆਪਣੇ ਲਈ ਸਹੀ ਇਸਤੇਮਾਲ ਕਰਕੇ ਉਹਦੇ ਤੋਂ ਉਹਦੇ ਬੈਨੀਫਿਟਸ ਲੈਣ ਦੀ ਬਜਾਏ ਉਹਦੀਆਂ ਗਲਤੀਆਂ ਕੱਢਣ ਬਹਿ ਜਾਂਦੇ ਹਾਂ। ਮਤਲਬ ਕਿ ਅਸੀਂ ਪੋਜ਼ੀਟਿਵ ਨਹੀਂ ਬੋਲਣਾ। ਅਸੀਂ ਇੱਕ ਐਸੇ ਲੋਕ ਆ ਜਿਨ੍ਹਾਂ ਨੂੰ ਚਾਹੇ ਜੋ ਵੀ ਪਰੋਸ ਕੇ ਥਾਲੀ 'ਚ ਦਿੱਤਾ ਜਾਵੇ, ਅਸੀਂ ਨੁਕਸ ਹੀ ਕੱਢਣੇ। ਇਹਦੀ ਜਿਉਂਦੀ ਜਾਗਦੀ ਐਗਜ਼ਾਮਪਲ ਸੀ ਇਜ਼ਰਾਈਲੀ ਲੋਕ। ਦੇਖੋ, ਮਿਸਰ ਵਿੱਚ ਉਹ ਗੁਲਾਮੀ ਦੀ, ਕੁੱਟ ਮਾਰ ਦੀ, ਨਿੰਦਾ ਦੀ ਰੋਟੀ ਖਾਂਦੇ ਸੀ ਨਾ, ਤੇ ਉਜਾੜ ਦੇ ਵਿੱਚ ਉਹਨਾਂ ਨੂੰ ਸਵਰਗ ਤੋਂ ਮੰਨਾ ਮਿਲ ਗਿਆ ਔਰ ਉਹਨਾਂ ਨੇ ਉੱਥੋਂ ਵੀ ਨੱਕ ਵਟਾਇਆ, ਉੱਥੇ ਵੀ ਨੁਕਤਾਚੀਨੀ ਕੀਤੀ। It means ਕਿ ਇੱਕ ਬੰਦਾ ਕਦੇ ਖੁਸ਼ ਨਹੀਂ ਹੋ ਸਕਦਾ, ਉਹਨੇ ਗਲਤੀਆਂ ਹੀ ਕੱਢਣੀਆਂ ਆ। ਜਿੱਦਾਂ ਅਸੀਂ ਮੈਥਸ ਵੇਲੇ ਕੱਢਦੇ ਸੀ ਕਿ ਮੈਥ ਕਿਉਂ ਪੜ੍ਹਾਈ ਜਾਂਦੇ ਸਾਨੂੰ, ਇਹਦਾ ਕੋਈ ਫਾਇਦਾ ਨਹੀਂ ਹੈ, ਪਰ ਹੁਣ ਬਾਈਬਲ ਤਾਂ ਸਾਨੂੰ ਇਸ ਲਈ ਪੜ੍ਹਾਈ ਜਾਂਦੀ ਕਿ ਇਹਦਾ ਫਾਇਦਾ ਹੈ। ਅਸੀਂ ਕਹਿੰਦੇ ਮੈਥ ਰੀਅਲ ਲਾਈਫ 'ਚ ਯੂਜ਼ ਨਹੀਂ ਹੋਣਾ, ਪਰ ਬਾਈਬਲ ਦਾ ਹਰ ਇੱਕ ਵਚਨ ਸਾਡੀ ਰੀਅਲ ਲਾਈਫ ਨਾਲ ਰਿਲੇਟ ਕਰਦਾ, ਯੂਜ਼ ਵੀ ਹੁੰਦਾ ਆ ਔਰ ਉਹਦੇ ਬੈਨੀਫਿਟਸ ਵੀ ਸਾਨੂੰ ਬਹੁਤ ਆ। ਫਿਰ ਹੁਣ ਇਹਨੂੰ ਪੜ੍ਹਨ ਲੱਗੇ ਕਿਉਂ ਸਾਨੂੰ ਪਰੇਸ਼ਾਨੀ ਹੁੰਦੀ? ਔਰ ਇੱਕ ਹੋਰ ਗੱਲ ਕਿ ਅਸੀਂ ਪੜ੍ਹ ਵੀ ਲਿਆ, ਫਿਰ ਉਹ ਚੀਜ਼ ਜਿਹੜੇ ਕਹਿੰਦੇ ਵੀ ਅਸੀਂ ਉਹੀ ਚੀਜ਼ ਪੜ੍ਹੀਏ ਜਿਹੜੀ ਸਾਡੀ ਰੀਅਲ ਲਾਈਫ 'ਚ ਕੰਮ ਆਵੇ। ਹੁਣ ਬਾਈਬਲ ਪੜ੍ਹ ਵੀ ਲਈ, ਫਿਰ ਉਹਨੂੰ ਰੀਅਲ ਲਾਈਫ 'ਚ ਕੰਮ 'ਚ ਕਿਉਂ ਨਹੀਂ ਲਿਆਉਂਦੇ? It means ਕਿ ਅਸੀਂ ਬਹਾਨੇਬਾਜ਼ ਹਾਂ। ਮਤਲਬ ਸਿਰਫ ਸਾਨੂੰ ਖੁਦਾ 'ਤੇ ਦੋਸ਼ ਲਾਉਣ ਦੇ ਲਈ ਬਹਾਨੇ ਚਾਹੀਦੇ। ਮੈਥ ਪੜ੍ਹਾਤਾ ਤਾਂ ਉਹ ਤਾਂ ਨਹੀਂ ਪੜ੍ਹਨਾ ਵੀ ਉਹ ਕੰਮ ਨਹੀਂ ਆਉਂਦਾ, ਤੇ ਬਾਈਬਲ ਪੜ੍ਹਾਤੀ ਉਹ ਕੰਮ ਵੀ ਆਉਂਦੀ, ਪਰ ਇਹ ਤੋਂ ਅਸੀਂ ਕੰਮ ਲੈਣਾ ਨਹੀਂ। ਤੇ ਇਹਦਾ ਮਤਲਬ ਫਿਰ ਕੁੱਲ ਮਿਲਾ ਕੇ ਗਲਤ ਅਸੀਂ ਹਾਂ। ਅਸੀਂ ਬੜੇ ਵਾਰ ਮੂੰਹ ਚੱਕ ਕੇ ਕਹਿ ਦਿੰਦੇ, ਪ੍ਰਭੂ ਇੱਦਾਂ ਕਿਉਂ ਕੀਤਾ, ਕਿਉਂ ਹੋਇਆ, ਨਹੀਂ ਹੋਣਾ ਚਾਹੀਦਾ ਸੀ, ਤੂੰ ਸਾਡੇ ਨਾਲ ਬਹੁਤ ਮਾੜਾ ਕੀਤਾ। ਪਰ ਜੋ ਅਸੀਂ ਖੁਦ ਮਾੜਾ ਕਰ ਰਹੇ ਹਾਂ ਉਹ ਕੀ? ਜਿੱਥੇ ਕੰਮ ਨਾ ਆਉਣ ਵਾਲੀ ਚੀਜ਼ ਸੀ ਉੱਥੇ ਅਸੀਂ ਕੁੜਕੁੜ ਕੀਤੀ, ਪਰ ਜਿੱਥੇ ਹੁਣ ਕੰਮ ਆਉਣ ਵਾਲੀ ਚੀਜ਼ ਆ ਉੱਥੇ ਵੀ ਸਾਡੀ ਕੁੜਕੁੜ ਆ। It means ਕਿ ਫਿਰ ਕਮੀ ਸਾਡੇ 'ਚ ਆ। ਦੁਨੀਆ 'ਚ ਨਾ ਕਮੀਆਂ ਲੱਭੋ, ਕਮੀ ਸਾਡੇ ਆਪਣੇ 'ਚ ਆ, ਕਿਉਂਕਿ ਸਾਨੂੰ ਹੀ ਕਿਸੇ ਚੀਜ਼ ਦਾ ਸਹੀ ਇਸਤੇਮਾਲ ਕਰਨਾ ਨਹੀਂ ਆਉਂਦਾ। ਭਾਵੇਂ ਹੁਣ ਸਾਡੇ ਸਾਹਮਣੇ ਇਸਤੇਮਾਲ ਕਰਨ ਵਾਲੀਆਂ ਚੀਜ਼ਾਂ ਬਹੁਤ ਆ। ਹੁਣ ਨਸ਼ੇ ਵਾਲਿਆਂ ਲਈ ਲਾ ਲਓ ਕਿ ਇਸ ਸੰਸਾਰ ਵਿੱਚ ਕੀ ਸਿਰਫ ਸਿਗਰਟ ਜਾਂ ਤੰਬਾਕੂ ਜਾਂ ਫਿਰ ਡਰਿੰਕ ਹੈਗੀ ਹੈ, ਸ਼ਰਾਬ ਹੈ, ਅਲਕੋਹਲ ਹੈ? ਇਸ ਤੋਂ ਬਿਨਾਂ ਕੀ ਫਰੂਟਸ ਜਾਂ ਫਰੂਟ ਜੂਸ ਜਾਂ ਫਿਰ ਕੁਛ ਐਨਰਜੀ ਜਾਂ ਫਿਰ ਅਸੀਂ ਦੇਖਦੇ ਹਾਂ ਡੇਟਸ ਹੁੰਦੀਆਂ ਨੇ, ਉਸ ਤੋਂ ਬਾਅਦ ਰੋਸਟਡ ਚਨੇ ਵਗੈਰਾ ਹੁੰਦੇ ਨੇ, ਕੀ ਇਹ ਚੀਜ਼ਾਂ ਨਹੀਂ ਹੈਗੀਆਂ? ਇੱਕ ਸ਼ਰਾਬ ਪੀਣ ਵਾਲਾ ਸ਼ਰਾਬ ਹੀ ਕਿਉਂ ਪੀਂਦਾ? ਉਹ ਜੇ ਇਕੱਲੀ ਸ਼ਰਾਬ ਹੀ ਹੁੰਦੀ, ਉਹਨਾਂ ਨੇ ਕਹਿਣਾ ਸੀ ਕਿ ਸ਼ਰਾਬ ਹੀ ਤਾਂ ਹੈ, ਕੋਈ ਚੱਜ ਦੀ ਚੀਜ਼ ਤਾਂ ਹੈ ਨਹੀਂ ਹੈ, ਪਰ ਫਰੈਸ਼ ਜੂਸਸ ਪਏ ਨੇ, ਉਹ ਕਿਉਂ ਨਹੀਂ ਪੀਂਦੇ? ਉਸ ਤੋਂ ਬਿਨਾਂ ਅਸੀਂ ਦੇਖਦੇ ਹਾਂ ਸਾਡੇ ਕੋਲ ਅੱਛੇ ਖਾਸੇ ਡਰਾਈ ਫਰੂਟਸ ਪਏ ਨੇ, ਡੇਟਸ ਹੈਗੇ ਨੇ, ਉਹ ਸਭ ਕਿਉਂ ਨਹੀਂ ਖਾਂਦੇ? ਉਹ ਵੀ ਤਾਂ ਇਸੇ ਧਰਤੀ 'ਤੇ ਆ। It means ਕਿ ਅਸੀਂ ਮਾੜੀਆਂ ਚੀਜ਼ਾਂ ਆਪ ਚੁਗ ਲਈਆਂ ਆ।
ਸਾਡੇ ਸਾਹਮਣੇ ਚੰਗਾ ਮਾੜਾ ਦੋਵਾਂ ਪਿਆ ਆ, ਪਰ ਅਸੀਂ ਆਪੇ ਹੀ ਮਾੜੀਆਂ ਚੁਗ ਲਈਆਂ ਆ ਔਰ ਉਹਦਾ ਸਾਰਾ ਭਰ ਭਰਾ ਕੇ ਟੋਕਰਾ ਖੁਦਾ ਸਿਰ ਰੱਖਤਾ ਵੀ ਰੱਬ ਹੀ ਮਾੜਾ ਆ, ਮੈਂ ਤਾਂ ਬਾਹਲਾ ਹੀ ਮਾਸੂਮ ਜਿਹਾ ਆ। ਸੋ ਪਵਿੱਤਰ ਗ੍ਰੰਥ ਵਿਅਰਥ ਨਹੀਂ ਹੈ ਤੇ ਨਾ ਹੀ ਇਹਨੂੰ ਲਿਖਣ ਵਾਲਾ ਪਰਮੇਸ਼ਰ, ਕਿਉਂਕਿ ਭਾਵੇਂ ਹੱਥ ਬੰਦੇ ਦੇ ਹੋਣ ਪਰ ਵਿਚਾਰ ਇਹਦੇ 'ਚ ਪ੍ਰਭੂ ਦੇ ਹੀ ਆ, ਵਿਚਾਰ ਇਹਦੇ 'ਚ ਕੀ ਆ? ਪਰਮੇਸ਼ਰ ਦੇ ਹੀ ਆ। ਸੋ ਇਸ ਕਰਕੇ ਪਰਮੇਸ਼ਰ ਵੀ ਇਸ ਗੱਲ ਤੋਂ ਡਿਪਰੈਸ ਹੋ ਕੇ, ਪਰੇਸ਼ਾਨ ਹੋ ਕੇ, ਸਾਡੇ ਹਾਲਾਤਾਂ ਨੂੰ ਦੇਖ ਚਾਖ ਸਮਝ ਕੇ ਕੀ ਕਹਿੰਦਾ? ਹੇ ਹਰਾਮਕਾਰੋ, ਕਹਿੰਦਾ ਕਿ ਤੁਸੀਂ ਨਹੀਂ ਜਾਣਦੇ ਕਿ ਸੰਸਾਰ ਨਾਲ ਮਿੱਤਰਤਾ ਕਰਨੀ ਪਰਮੇਸ਼ਰ ਨਾਲ ਵੈਰ ਕਰਨਾ ਆ। ਮਤਲਬ ਕਿ ਤੁਸੀਂ ਸੰਸਾਰ ਦੇ ਮਿੱਤਰ ਬਣ ਗਏ ਆ, ਸੰਸਾਰ ਦੇ ਸਗੇ ਬਣ ਗਏ ਆ। ਕਹਿੰਦਾ ਪਰ ਤੁਸੀਂ ਪਰਮੇਸ਼ਰ ਦੇ ਨਾਲ ਵੈਰ ਕਰਦੇ ਪਏ ਆ। ਕਹਿੰਦਾ ਹੇ ਹਰਾਮਕਾਰ ਪੀੜ੍ਹੀ, ਤੁਸੀਂ ਇਸ ਸੁਭਾਅ ਨੂੰ ਛੱਡ ਦਿਓ, ਤੁਸੀਂ ਇਸ ਬੁਰੇ ਸੁਭਾਅ ਚੋਂ ਨਿਕਲ ਆਵੋ, ਕਿਉਂਕਿ ਜਿਹੜੇ ਕੰਮ ਕਹਿੰਦਾ ਤੁਸੀਂ ਕਰੀ ਜਾ ਰਹੇ ਆ ਨਾ, ਇਹ ਕੰਮ ਤੁਹਾਨੂੰ ਪ੍ਰਭੂ ਦਾ ਵੈਰੀ ਬਣਾ ਰਿਹਾ ਆ। ਔਰ ਵੈਰੀ ਅਸੀਂ ਦੇਖੋ, ਸਪੋਜ਼ ਕਰੋ ਸਾਡੇ ਸਕੂਲ ਦਾ ਪ੍ਰਿੰਸੀਪਲ ਆ, ਅਗਰ ਸਾਡਾ ਉਹਦੇ ਨਾਲ ਵੈਰ ਹੁੰਦਾ ਨਾ, ਸਾਨੂੰ ਡਰ ਆ ਵੀ ਇਹਨੇ ਸਾਡੇ ਨੰਬਰ ਕੱਟ ਲੈਣੇ। ਅਸੀਂ ਕਿਸੇ ਆਫਿਸ 'ਚ ਕੰਮ ਕਰ ਰਹੇ ਔਰ ਸਾਡਾ ਵੈਰ ਉਸ ਬੌਸ ਨਾਲ ਪੈ ਗਿਆ ਜਿਹਨੇ ਸਾਨੂੰ ਸੈਲਰੀ ਦੇਣੀ, ਸਾਨੂੰ ਕਿੰਨਾ ਡਰ ਆ ਵੀ ਉਹਦੇ ਨਾਲ ਵੈਰ ਨਹੀਂ ਪਾਉਣਾ, ਉਹਨੇ ਮੇਰੀ ਸੈਲਰੀ ਕੱਟ ਲੈਣੀ ਆ। ਤਾਂ ਇਸ ਲਈ ਖੁਦਾ ਕਹਿੰਦਾ, ਹੇ ਹਰਾਮਕਾਰ ਪੀੜ੍ਹੀ, ਤੈਨੂੰ ਕਿਉਂ ਸਮਝ ਨਹੀਂ ਆ ਰਿਹਾ ਕਿ ਜਿਹਨੇ ਤੈਨੂੰ ਤੇਰੀ ਸਾਰੀ ਜ਼ਿੰਦਗੀ ਦਾ ਪ੍ਰਤੀਫਲ ਦੇਣਾ ਆ, ਸਾਰੀ ਜ਼ਿੰਦਗੀ ਦਾ ਲੇਖਾ ਤੇਰੇ ਹੱਥ ਧਰ ਦੇਣਾ ਆ, ਜਿਹਨੇ ਤੇਰੀ ਜ਼ਿੰਦਗੀ 'ਚ ਬਹੁਤ ਵੱਡੀ ਆਸ਼ੀਸ਼ ਦੇਣੀ ਆ ਜਿਹੜਾ ਸੰਸਾਰ ਨਹੀਂ ਸੀ ਦੇ ਸਕਦਾ, ਤੂੰ ਉਹਦਾ ਹੀ ਵੈਰੀ ਬਣ ਗਿਆ ਆ। ਹੁਣ ਅੱਜ ਲੋਕ ਅਸੀਂ ਪਰਮੇਸ਼ਰ ਦੇ ਵੈਰੀ ਹਾਂ। ਅਸੀਂ ਖੁਦਾ ਨੂੰ ਨਹੀਂ ਕਹਿ ਸਕਦੇ ਵੀ ਪ੍ਰਭੂ ਤੂੰ ਮੇਰੇ ਲਈ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਉਹਨੇ ਸਭ ਕੁਝ ਸਾਡੇ ਸਾਹਮਣੇ ਰੱਖ ਛੱਡਿਆ ਆ, ਸਭ ਕੁਝ ਸਾਨੂੰ ਸਮਝਾਤਾ ਹੈ, ਉਹਨੇ ਸਾਡੇ ਤੋਂ ਕੁਛ ਵੀ ਲੁਕੋ ਨਹੀਂ ਰੱਖਿਆ। ਸੋ ਕਹਿੰਦਾ ਤੂੰ ਕਿਉਂ, ਹੇ ਹਰਾਮਕਾਰ ਪੀੜ੍ਹੀ, ਤੂੰ ਕਿਉਂ ਪਰਮੇਸ਼ਰ ਦਾ ਵੈਰੀ ਬਣਿਆ ਆ? ਤੂੰ ਕਿਉਂ ਉਹ ਕੰਮ ਹੀ ਕਰਦਾ ਜਿਹੜੇ ਪਰਮੇਸ਼ਰ ਨੇ ਕਰਨ ਤੋਂ ਮਨਾ ਕੀਤੇ? ਕਹਿੰਦਾ ਤੈਨੂੰ ਲੱਗਦਾ ਵੀ ਪਵਿੱਤਰ ਗ੍ਰੰਥ ਮੈਂ ਵਿਅਰਥ ਹੀ ਲਿਖਤਾ? ਜਿਵੇਂ ਹੁਣ ਮੋਸਟਲੀ ਅਸੀਂ ਲੋਕ ਕੀ ਕਰਦੇ ਹਾਂ, ਟ੍ਰੈਫਿਕ ਰੂਲ ਜਿਹੜੇ ਹੁੰਦੇ ਨੇ ਉਹਨਾਂ ਦੀ ਪਾਲਣਾ ਨਹੀਂ ਕਰਦੇ। ਰੈੱਡ ਲਾਈਟ ਹੁੰਦੀ ਆ ਤਾਂ ਵੀ ਅਸੀਂ ਆਸਾ ਪਾਸਾ ਦੇਖ ਕੇ ਆਪਣੀ ਬਾਈਕ ਕਾਰ ਲੰਘਾ ਲਈਦੀ ਆ ਵੀ ਕਿਹੜਾ ਕੋਈ ਵੇਖਦਾ ਆ। ਔਰ ਈਵਨ ਕਿ ਉਹਨਾਂ ਨੇ ਜੋ ਜ਼ੈਬਰਾ ਕ੍ਰੋਸਿੰਗ ਲਗਾਈ ਹੁੰਦੀ, ਸਮ ਟਾਈਮ ਅਗਰ ਅਸੀਂ ਲਾਈਟ 'ਤੇ ਖੜ੍ਹੇ ਵੀ ਹਾਂ, ਅਸੀਂ ਉਹਦੇ ਉੱਪਰ ਹੀ ਆ ਕੇ ਖੜ੍ਹ ਜਾਂਦੇ ਹਾਂ। ਫਿਰ ਓਵਰਟੇਕ ਕਰਨ ਦੀ ਸਾਡੀ ਆਦਤ ਆ। ਫਿਰ ਰੋਂਗ ਰੋਡਿੰਗ ਬਹੁਤ ਕਰਦੇ ਅਸੀਂ, ਮਤਲਬ ਵਨ ਸਾਈਡਡ ਜਾਂ ਵਨ ਵੇ ਹੁੰਦਾ, ਉਹਦੇ ਵਿੱਚ ਅਸੀਂ ਦੂਜੀ ਸਾਈਡ, ਉਲਟੀ ਸਾਈਡ ਤੋਂ ਗੱਡੀ ਚਲਾ ਰਹੇ ਹੁੰਦੇ ਹਾਂ ਜਾਂ ਬਾਈਕ ਚਲਾ ਰਹੇ ਹੁੰਦੇ ਹਾਂ। ਤਾਂ ਉਹ ਰੂਲ ਕੀ ਸਰਕਾਰ ਨੇ ਵਿਅਰਥ ਹੀ ਬਣਾਏ ਆ? ਕਈ ਲੋਕਾਂ ਨੂੰ ਹੈਲਮਟ ਪਾਉਣ ਤੋਂ, ਸੀਟ ਬੈਲਟ ਲਗਾਉਣ ਤੋਂ ਬੜੀ ਚਿੜ ਆਉਂਦੀ ਆ, ਜਿੱਦਾਂ ਵੀ ਉਹ ਹੈਲਮਟ ਲਾਉਣ ਦੇ ਨਾਲ ਮੋਦੀ ਨੂੰ ਪੈਸੇ ਮਿਲਣੇ ਆ, ਜਾਂ ਫਿਰ ਉਹ ਤੁਸੀਂ ਅਗਰ ਸੀਟ ਬੈਲਟ ਲਗਾ ਲਓਗੇ ਤਾਂ ਉਹ ਗੱਡੀ ਵਾਲਿਆਂ ਨੂੰ ਉਹਦੇ ਪੈਸੇ ਮਿਲਣੇ ਆ, ਜਦ ਕਿ ਉਹਦੇ 'ਚ ਬੈਨੀਫਿਟ ਸਾਡਾ ਹੀ ਆ। ਫਿਰ ਵੀ ਅਸੀਂ ਚਿੜ ਚਿੜ ਕਰਦੇ ਰਹਿੰਦੇ ਉਸ ਗੱਲ ਤੋਂ ਵੀ ਕਿਉਂ ਹੀ ਸਾਨੂੰ ਇਹ ਸਭ ਕਰਨਾ ਪੈ ਗਿਆ, ਕਿਉਂ ਹੀ ਸਾਨੂੰ ਇਹ ਕੰਮ ਕਰਨ ਨੂੰ ਕਹਿ ਤਾ ਕਿਸੇ ਨੇ, ਕਾਹ ਤੋਂ ਹੀ ਕਹਿ ਦਿੱਤਾ।
ਸੋ ਖੁਦਾ ਦਾ ਵਚਨ ਕਹਿੰਦਾ, ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਬਣਾਏ ਹੁੰਦੇ ਆ ਨਾ, ਉਹ ਸਾਡੀ ਸੇਫਟੀ ਦੇ ਲਈ, ਸਾਡੇ ਕਹਿ ਸਕਦੇ ਕੰਫਰਟ ਦੇ ਲਈ, ਈਵਨ ਸਾਡੀ ਅੱਛੀ ਗੁੱਡ ਲਾਈਫ ਦੇ ਲਈ ਹੁੰਦਾ ਕਿ ਅਸੀਂ ਉਸ ਅਕੋਰਡਿੰਗ ਚੱਲੀਏ ਤਾਂ ਸਾਡੀ ਜ਼ਿੰਦਗੀ ਬਚੀ ਰਹੇ। ਸੋ ਪਵਿੱਤਰ ਗ੍ਰੰਥ ਵਿੱਚ ਵੀ ਜੋ ਕੁਛ ਵੀ ਲਿਖਿਆ ਗਿਆ ਨਾ, ਉਹ ਇਸ ਲਈ ਤਾਂ ਕਿ ਅਸੀਂ ਸਵਰਗ ਦੇ ਅਧਿਕਾਰੀ ਬਣੀਏ, ਕਿਉਂਕਿ ਭ੍ਰਿਸ਼ਟ ਲੋਕਾਂ ਲਈ ਸਵਰਗ 'ਚ ਕੋਈ ਥਾਂ ਨਹੀਂ ਹੈ। ਸੋ ਕਹਿੰਦਾ ਤੁਸੀਂ ਉਹ ਕੰਮ ਕਰੋ ਹੀ ਨਾ ਜਿਹਦੇ ਨਾਲ ਤੁਸੀਂ ਪ੍ਰਭੂ ਦੇ ਵੈਰੀ ਬਣ ਜਾਓਗੇ। ਤੁਸੀਂ ਉਹ ਸਾਰੇ ਕੰਮ ਕਰੋ ਜਿਹਦੇ ਨਾਲ ਪ੍ਰਭੂ ਤੁਹਾਨੂੰ ਪ੍ਰੇਮ ਕਰੇ, ਤੁਹਾਡੇ ਉੱਤੇ ਪਰਮੇਸ਼ਰ ਦੀ ਗ੍ਰੇਸ ਹੋਵੇ, ਪ੍ਰਭੂ ਦਾ ਹੱਥ ਤੁਹਾਡੇ ਸਿਰ ਉੱਤੇ ਹੋਵੇ। ਕਹਿੰਦਾ ਕਿ ਲਿਖਿਆ ਹੋਇਆ ਹੈ ਕਿ ਜਿਸ ਆਤਮਾ ਨੂੰ ਉਸਨੇ ਤੁਹਾਡੇ ਵਿੱਚ ਵਸਾਇਆ, ਕਿ ਉਹ ਅਜਿਹੀ ਲਾਲਸਾ ਰੱਖਦਾ ਹੈ ਜਿਸ ਦਾ ਫਲ ਈਰਖਾ ਹੋਵੇ। ਮੋਸਟ ਇੰਪੋਰਟੈਂਟ ਗੱਲ ਮੈਂ ਤੁਹਾਨੂੰ ਕਹਿਣਾ ਚਾਹਾਂਗੀ, ਬੜੇ ਲੋਕ ਨੇ ਜਿਹੜੇ ਕਹਿੰਦੇ ਸਾਨੂੰ ਪਵਿੱਤਰ ਆਤਮਾ ਮਿਲਿਆ ਆ, ਬਹੁਤ ਲੋਕ ਨੇ। ਸੋ ਪਵਿੱਤਰ ਆਤਮਾ ਮਿਲਿਆ ਕਿ ਨਹੀਂ ਮਿਲਿਆ, ਇਹਦੇ ਕੀ ਸਿੰਬਲ ਨੇ? ਇੱਥੇ ਵਚਨ ਦੱਸ ਰਿਹਾ। ਕਹਿੰਦਾ ਕੀ ਤੁਹਾਨੂੰ ਲੱਗਦਾ ਪਵਿੱਤਰ ਗ੍ਰੰਥ ਵਿਅਰਥ ਕਹਿੰਦਾ ਆ? ਕੀ ਤੁਹਾਨੂੰ ਲੱਗਦਾ ਕਿ ਜਿਹੜਾ ਆਤਮਾ ਪ੍ਰਭੂ ਨੇ ਤੁਹਾਡੇ ਅੰਦਰ ਵਸਾਇਆ ਆ, ਉਹਦਾ ਫਲ ਕੀ ਹੋਊਗਾ? ਲਾਲਸਾ ਅਤੇ ਈਰਖਾ, ਮਤਲਬ ਹੰਕਾਰ ਜਾਂ ਲਾਲਚ ਜਾਂ ਫਿਰ ਵੈਰ ਵਿਰੋਧ। ਹੁਣ ਜਿਹਦੇ ਵਿੱਚ ਇਹ ਤਿੰਨੋਂ ਸਿੰਬਲ ਹੈਗੇ ਆ, ਤਿੰਨੋਂ ਹੀ ਸਿੰਪਟਮ ਦਿਖਦੇ ਪਏ ਨੇ, ਉੱਥੋਂ ਹਿਸਾਬ ਲਾ ਲਓ ਵੀ ਇਹਦੇ ਕੋਲੇ ਪਵਿੱਤਰ ਆਤਮਾ ਨਹੀਂ ਹੈਗਾ, ਇਹਦੇ ਕੋਲੇ ਭ੍ਰਿਸ਼ਟ ਆਤਮਾ ਆ। ਕਿਉਂਕਿ ਭ੍ਰਿਸ਼ਟ ਆਤਮਾ ਦੇ ਸੁਭਾਅ ਸੀ, ਈਰਖਾ ਸੀ ਉਹਦੇ ਮਨ 'ਚ ਕਿ ਲੋਕ ਪਰਮੇਸ਼ਰ ਨੂੰ ਪੂਜਦੇ ਆ, ਮੈਨੂੰ ਕਿਉਂ ਨਹੀਂ, ਮੈਂ ਵੀ ਤਾਂ ਪ੍ਰਭੂ ਵਰਗਾ ਹੀ ਦਿਖਦਾ ਆ। ਉਹਦੇ ਮਨ 'ਚ ਲਾਲਸਾ ਸੀ ਕਿ ਪ੍ਰਭੂ ਦਾ ਸਿੰਘਾਸਣ ਮੈਨੂੰ ਕਿਉਂ ਨਹੀਂ ਮਿਲ ਜਾਂਦਾ। ਉਹਦੇ ਮਨ 'ਚ ਵੈਰ ਵਿਰੋਧ ਸੀ ਕਿ ਸਭ ਦੇ ਸਭ ਜਿਹੜੇ ਉਹਨੇ ਸੀਗੇ, ਉਹ ਐਂਜਲ ਸੀਗੇ ਉੱਥੋਂ ਦੇ, ਉਹਨਾਂ ਨੂੰ ਵੰਡ ਸੱਟਿਆ, ਅੱਧੇ ਉੱਧਰ ਅੱਧੇ ਉੱਧਰ ਕਰਾ ਕੇ ਉਹਨਾਂ 'ਚ ਕ੍ਰੋਧ ਲੜਾਈ ਪਵਾ ਦਿੱਤੀ। ਇਹ ਸੁਭਾਅ ਕਿਹਦਾ ਆ? ਸ਼ੈਤਾਨ ਦਾ। ਸੋ ਜਿਹਦੇ ਅੰਦਰ ਇਹ ਸੁਭਾਅ ਆ, ਮਤਲਬ ਕਿ ਉਹ ਲੋਕੀ ਨੇ ਸ਼ੈਤਾਨੀ। ਤਾਂ ਫਿਰ ਕਿਹੜੇ ਮੂੰਹ ਨਾਲ ਕਹਿੰਦੇ ਨੇ ਕਿ ਸਾਡੇ ਵਿੱਚ ਪਵਿੱਤਰ ਆਤਮਾ ਆ? ਪਵਿੱਤਰ ਆਤਮਾ ਦੇ ਫਲ ਹੀ ਨਹੀਂ ਹੁੰਦੇ। ਕਹਿੰਦਾ ਕਿ ਤੁਹਾਨੂੰ ਲੱਗਦਾ ਪਵਿੱਤਰ ਗ੍ਰੰਥ ਐਵੇਂ ਹੀ ਲਿਖ ਛੱਡਿਆ ਆ ਵੀ ਬਸ ਪੜ੍ਹੀ ਚੱਲੋ, ਛੱਡੀ ਜਾਓ? ਪਰ ਕਹਿੰਦਾ ਇਹ ਤੁਹਾਨੂੰ ਸਾਰੀਆਂ ਚੀਜ਼ਾਂ ਸਿਖਾਉਂਦਾ, ਪਹਿਚਾਣ ਕਰਨੀ ਪਾਪ ਅਤੇ ਪੁੰਨ ਦੀ, ਪਵਿੱਤਰ ਅਤੇ ਅਪਵਿੱਤਰ ਆਤਮਾ ਦੀ, ਖੁਦਾ ਦੇ ਕੰਮ ਅਤੇ ਸ਼ੈਤਾਨ ਦੇ ਕੰਮਾਂ ਦੀ। ਔਰ ਇਹ ਸਭ ਸੁਣਨ ਸਮਝਣ ਤੋਂ ਬਾਅਦ ਵੀ ਤੁਸੀਂ ਅਗਰ ਅੱਖਾਂ 'ਤੇ ਪੱਟੀ ਬੰਨੀ ਤਾਂ ਮੂਰਖ ਅਤੇ ਹਰਾਮਕਾਰ ਪੀੜ੍ਹੀ ਅਸੀਂ ਆਪ ਹਾਂ, ਪਰਮੇਸ਼ਰ ਨਹੀਂ ਆ। ਕਿਉਂਕਿ ਪਵਿੱਤਰ ਆਤਮਾ ਅਗਰ ਸਾਡੇ ਕੋਲੇ ਹੈ ਤਾਂ ਸਾਡੇ ਵਿੱਚ ਯੀਸ਼ੂ ਵਰਗੀ ਹਲੀਮੀ ਹੋਊਗੀ ਕਿ ਕੋਈ ਮੂੰਹ 'ਤੇ ਥੁੱਕ ਵੀ ਜਾਵੇ ਤਾਂ ਅਸੀਂ ਚੁੱਪ ਕਰ ਜਾਈਏ। ਪਰ ਨਹੀਂ ਹੈਗੀ, ਇਹਦਾ ਮਤਲਬ ਪਵਿੱਤਰ ਆਤਮਾ ਨਹੀਂ ਹੈਗਾ। ਯੀਸ਼ੂ ਦੇ ਮੂੰਹ 'ਤੇ ਕਿਸੇ ਨੇ ਥੱਪੜ ਮਾਰਤਾ, ਝੂਠੇ ਇਲਜ਼ਾਮ ਲਾਤੇ, ਉਹਨੇ ਚੁੱਪ ਕਰਕੇ ਹੱਸ ਕੇ ਉਹਨਾਂ ਲਈ ਦੁਆ ਕੀਤੀ। ਅਗਰ ਅਸੀਂ ਇਹ ਨਹੀਂ ਕਰ ਪਾ ਰਹੇ ਤਾਂ ਮਤਲਬ ਸਾਡੇ ਕੋਲ ਪਵਿੱਤਰ ਆਤਮਾ ਨਹੀਂ ਹੈਗਾ। ਸੋ ਇਹ ਸਭ ਚੀਜ਼ਾਂ ਦੇ ਵਹਿਮ ਚੋਂ ਨਿਕਲੋ, ਕਿਉਂਕਿ ਜਦ ਤੱਕ ਅਸੀਂ 100% ਯੀਸ਼ੂ ਵਰਗੇ ਨਹੀਂ ਹੋ ਜਾਂਦੇ, ਉਨੀ ਦੇਰ ਅਸੀਂ ਪਵਿੱਤਰ ਨਹੀਂ ਹਾਂ। ਕਿਉਂਕਿ ਯੀਸ਼ੂ ਇੱਕ ਇਕਲੌਤਾ ਪਵਿੱਤਰ ਪੁਰਖ ਸੀ ਇਸ ਧਰਤੀ ਉੱਤੇ, ਤੇ ਜੇ ਉਹਦੇ ਵਰਗੀ ਪਵਿੱਤਰਤਾ ਹੀ ਸਾਡੇ ਵਿੱਚ ਨਹੀਂ ਆ ਤਾਂ ਸਮਝੋ ਵੀ ਹਜੇ ਅਸੀਂ ਪਵਿੱਤਰ ਆਤਮਾ ਤੋਂ ਤਾਂ ਹਜ਼ਾਰਾਂ ਹੀ ਮੀਟਰ ਦੂਰ ਆ ਅਤੇ ਪਵਿੱਤਰ ਗ੍ਰੰਥ ਦਾ ਗਿਆਨ ਹਜੇ ਸਾਡੇ ਵਿੱਚ ਵਸਿਆ ਨਹੀਂ ਆ। ਕਹਿੰਦਾ ਕਿਉਂਕਿ ਜਿੱਥੇ ਪਵਿੱਤਰ ਆਤਮਾ ਹੁੰਦੀ ਆ ਨਾ, ਉਹ ਹੋਰ ਵੀ ਹਲੀਮ ਅਤੇ ਕਿਰਪਾ ਵਾਲਾ ਹੋ ਜਾਂਦਾ ਆ, ਉਹ ਹੋਰ ਵੀ ਨਮਰ ਅਤੇ ਮਦਦਗਾਰ ਹੋ ਜਾਂਦਾ, ਉਹ ਹੋਰ ਵੀ ਆਗਿਆਕਾਰ ਅਤੇ ਪ੍ਰਭੂ ਦਾ ਹੀ ਹੋ ਜਾਂਦਾ ਆ। ਕਹਿੰਦਾ ਇਸ ਲਈ ਯਾਦ ਰੱਖੋ ਕਿ ਪਰਮੇਸ਼ਰ ਹੰਕਾਰੀਆਂ ਦਾ ਸਾਹਮਣਾ ਕਰਦਾ, ਪਰ ਹਲੀਮਾਂ ਉੱਤੇ ਕਿਰਪਾ ਕਰਦਾ। ਹੁਣ ਇਹਦੀ ਵੀ ਜਿਉਂਦੀ ਜਾਗਦੀ ਐਗਜ਼ਾਮਪਲ ਬਾਈਬਲ 'ਚ ਲਿਖੀ ਆ। ਕਲਾਮ ਕਹਿੰਦਾ, ਜਦ ਲੂਸੀਫਰ 'ਚ ਹੰਕਾਰ ਆਇਆ, ਭਾਵੇਂ ਉਹ ਪਰਮੇਸ਼ਰ ਦਾ ਬਹੁਤ ਪਿਆਰਾ ਅਜ਼ੀਜ਼ ਅਤੇ ਮਹਾਸਭਾ ਦੇ ਵਿੱਚ ਬੈਠਣ ਵਾਲਾ, ਮੈਂ ਪਰਮੇਸ਼ਰ ਦੀ ਉਸਤਤ ਕਰਨ ਵਾਲਾ ਮਹਾਦੂਤ ਸੀ, ਪਰ ਫਿਰ ਵੀ ਪਰਮੇਸ਼ਰ ਨੇ ਉਹਦੇ ਹੰਕਾਰ ਦੇ ਕਰਕੇ ਉਹਨੂੰ ਪਵਿੱਤਰ ਥਾਂ 'ਚੋਂ ਕੱਢ ਦਿੱਤਾ। ਔਰ ਯੀਸ਼ੂ ਜਿਹੜਾ ਹਲੀਮ ਸੀ, ਨਮਰ ਸੀ, ਇੱਕ ਨਾਰਮਲ ਪਰਿਵਾਰ 'ਚ ਪੈਦਾ ਹੋਇਆ, ਇੱਕ ਨਾਰਮਲ ਜ਼ਿੰਦਗੀ ਜੀ ਕੇ ਗਿਆ, ਪਰ ਉਹਦੀ ਪਵਿੱਤਰਤਾਈ ਅਤੇ ਉਹਦਾ ਸੁਭਾਅ, ਉਹਦਾ ਹਲੀਮ ਨੇਚਰ ਪ੍ਰਭੂ ਨੂੰ ਇੰਨਾ ਪਸੰਦ ਆਇਆ ਕਿ ਖੁਦਾ ਨੇ ਉਹਨੂੰ ਸਵਰਗ ਦੇ ਸਿੰਘਾਸਨ ਦੇ ਨਾਲ ਬਲੈਸ ਕੀਤਾ। ਉਹ ਸਿੰਘਾਸਨ ਜਿਹੜਾ ਸ਼ੈਤਾਨ ਲੜ ਕੇ ਵੀ ਨਹੀਂ ਪਾ ਸਕਿਆ, ਉਹ ਸਿੰਘਾਸਨ ਯੀਸ਼ੂ ਨੇ ਸਹਿ ਕੇ ਪਾ ਲਿਆ। ਇਸ ਕਰਕੇ ਮਸੀਹ ਯਿਸੂ ਵਰਗੇ ਬਣੋ, ਪਰ ਸ਼ੈਤਾਨ ਵਰਗੇ ਨਹੀਂ। ਸੋ ਆਪਣੇ ਸੁਭਾਅ ਦੀ ਪਰਖ ਕਰੋ ਕਿ ਤੁਹਾਡਾ ਸੁਭਾਅ ਹੰਕਾਰੀ ਆ ਜਾਂ ਹਲੀਮ ਆ। ਜੇ ਹੰਕਾਰੀ ਆ ਤਾਂ ਤੁਹਾਡਾ ਹਾਲ ਸ਼ੈਤਾਨ ਵਾਲਾ ਹੋਣ ਵਾਲਾ ਆ, ਔਰ ਅਗਰ ਹਲੀਮ ਆ ਤਾਂ ਯੀਸ਼ੂ ਵਰਗਾ ਹੋਣ ਵਾਲਾ ਆ। ਇਸ ਕਰਕੇ ਜਦ ਅਸੀਂ ਪਰਖ ਕਰ ਲਿਆ ਵੀ ਜੇ ਸਾਡੇ ਅੰਦਰ ਸ਼ੈਤਾਨੀ ਸੁਭਾਅ ਹੈ, ਤਾਂ ਯੀਸ਼ੂ ਵਾਂਗੂ ਅਧੀਨ ਹੋ ਜਾਓ, ਹਲੀਮ ਹੋ ਜਾਓ, ਨਮਰ ਹੋ ਜਾਓ, ਕਿਉਂਕਿ ਜਿਹੜੇ ਹਲੀਮ, ਨਮਰ, ਨੀਵੇਂ ਹੋ ਜਾਂਦੇ ਨੇ, ਪਰਮੇਸ਼ਰ ਉਹਨਾਂ ਦੀ ਮਦਦ ਕਰਦਾ ਆ ਔਰ ਸ਼ੈਤਾਨ ਉਹਨਾਂ ਵਿੱਚੋਂ ਭੱਜ ਜਾਂਦਾ ਆ। ਫਿਰ ਉੱਥੇ ਸਾਡਾ ਸੁਭਾਅ ਹਲੀਮੀ ਵਾਲਾ ਹੋਊਗਾ ਤਾਂ ਅਸੀਂ ਸਵਰਗ ਦੇ ਅਧਿਕਾਰੀ ਹੋਵਾਂਗੇ, ਪਰ ਜੇ ਅਸੀਂ ਹੰਕਾਰੀ ਆ ਤੇ ਸ਼ੈਤਾਨ ਸਾਡੇ ਵਿੱਚ ਹੀ ਰਹੂਗਾ, ਉਹ ਸਾਡੇ ਵਿੱਚੋਂ ਭੱਜੂਗਾ ਨਹੀਂ ਔਰ ਅਸੀਂ ਲੋਕ ਵੀ ਸਵਰਗ ਰਾਜ ਵਿੱਚੋਂ ਕੱਢੇ ਜਾਵਾਂਗੇ। ਹਾਲੇਲੂਇਆ। ਉਮੀਦ ਕਰਦੇ ਹਾਂ ਤੁਸੀਂ ਅੱਜ ਦੇ ਵਚਨ ਨੂੰ ਸਮਝਿਆ ਕਿ ਪਵਿੱਤਰ ਗ੍ਰੰਥ ਸਿਰਫ ਸੁਣ ਕੇ ਛੱਡਣ ਵਾਲਾ ਨਹੀਂ, ਪਰ ਸੁਣ ਕੇ ਅਮਲ ਕਰਨ ਵਾਲਾ ਆ। ਸੋ ਅੱਜ ਤੋਂ ਤੁਸੀਂ ਸਭ ਨੇ, ਅਸੀਂ ਸਭ ਨੇ ਕੋਸ਼ਿਸ਼ ਕਰਨੀ ਕਿ ਅਸੀਂ ਇਸ ਪਵਿੱਤਰ ਗ੍ਰੰਥ ਦੇ ਅਨੁਸਾਰ ਚੱਲੀਏ, ਹਲੀਮ ਹੋਈਏ, ਆਗਿਆਕਾਰ ਹੋਈਏ, ਪਵਿੱਤਰ ਗ੍ਰੰਥ 'ਚ ਜੋ ਕੁਝ ਵੀ ਲਿਖਿਆ ਉਹਦੀ ਪਾਲਣਾ ਕਰਦੇ ਹੋਏ ਪਰਮੇਸ਼ਰ ਦੇ ਸਵਰਗ ਰਾਜ ਦੇ ਅਧਿਕਾਰੀ ਹੋਈਏ, ਜਿਸ ਤਰ੍ਹਾਂ ਮਸੀਹ ਯਿਸੂ ਹੋਇਆ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਆਪਣੇ ਪੂਰੇ ਪਰਿਵਾਰਾਂ ਔਰ ਘਰਾਣਿਆਂ ਨੂੰ ਖੁਦਾ ਦੇ ਹੱਥਾਂ ਵਿੱਚ ਸੌਂਪਦੇ ਹੋਏ ਪਰਮੇਸ਼ਰ ਦੀ ਪਵਿੱਤਰ ਔਰ ਪਾਕ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਮੇਰੇ ਪ੍ਰਭੂ ਜੀ, ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ ਮੇਰੇ ਖੁਦਾਵੰਦ, ਤੁਹਾਡੇ ਰਹਿਮ, ਤੁਹਾਡੇ ਫਜ਼ਲ, ਤੁਹਾਡੀ ਕਿਰਪਾ ਲਈ ਮੇਰੇ ਪਿਆਰੇ ਪ੍ਰਭੂ ਜੀ, ਸਵਰਗੀ ਸੱਚੀ ਸਹਾਇਤਾ ਲਈ ਮੇਰੇ ਪਰਮੇਸ਼ਰ, ਹੁਣ ਤੱਕ ਕੀਤੀਆਂ ਭਲਾਈਆਂ ਲਈ ਮੇਰੇ ਪ੍ਰਭੂ ਜੀ, ਤੁਹਾਡੇ ਰਹਿਮ, ਤੁਹਾਡੇ ਫਜ਼ਲ, ਤੁਹਾਡੀ ਕਿਰਪਾ, ਤੁਹਾਡੀ ਸੱਚੀ ਸ਼ਾਂਤੀ ਲਈ ਮੇਰੇ ਪਿਆਰੇ ਖੁਦਾਵੰਦ, ਕਿਰਪਾ ਕਰਨਾ, ਦਇਆ ਕਰਨਾ ਮੇਰੇ ਮਹਾਨ ਖੁਦਾਵੰਦ, ਹੁਣ ਤੱਕ ਕੀਤੀਆਂ ਭਲਾਈਆਂ ਲਈ ਤੁਹਾਡਾ ਸ਼ੁਕਰ ਕਰਦੇ ਹਾਂ। ਪੂਰੀ ਰਾਤ ਤੁਸੀਂ ਸਾਨੂੰ ਸੰਭਾਲਿਆ, ਅੱਜ ਦਾ ਨਵਾਂ ਦਿਨ, ਨਵੀਂ ਕਿਰਪਾ, ਨਵੇਂ ਸਾਹ, ਨਵਾਂ ਮੌਕਾ ਸਾਨੂੰ ਦਿੱਤਾ। ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਮੇਰੇ ਖੁਦਾਵੰਦ, ਤੁਹਾਡੀਆਂ ਕਿਰਪਾ, ਤੁਹਾਡੀਆਂ ਆਸ਼ੀਸ਼ਾਂ, ਤੁਹਾਡੀਆਂ ਬਰਕਤਾਂ ਲਈ ਖੁਦਾ, ਤੁਹਾਡੇ ਫਜ਼ਲ, ਤੁਹਾਡੇ ਰਹਿਮ, ਤੁਹਾਡੀ ਆਸ਼ੀਸ਼ ਲਈ ਖੁਦਾ, ਅਸੀਂ ਸਭ ਮਿਲ ਕੇ ਤੁਹਾਡੇ ਹਜ਼ੂਰ ਝੁਕਦੇ ਹਾਂ ਪ੍ਰਭੂ ਜੀ। ਸਭ ਦੇ ਸਭ ਪਿਤਾ ਤੁਹਾਡੇ ਹਜ਼ੂਰ ਆਉਂਦੇ ਮੇਰੇ ਖੁਦਾਵੰਦ, ਕਿਰਪਾ ਕਰਨਾ, ਦਇਆ ਕਰਨਾ, ਰਹਿਮ ਕਰਨਾ ਮੇਰੇ ਪਰਮੇਸ਼ਰ, ਹਰ ਦੁੱਖ ਤਕਲੀਫ ਪਰੇਸ਼ਾਨੀ ਤੋਂ ਆਜ਼ਾਦ ਕਰਨਾ ਮੇਰੇ ਖੁਦਾਵੰਦ। ਤੁਹਾਡੀ ਸਾਮਰਥ, ਤੁਹਾਡੀ ਕਿਰਪਾ ਸਾਡੇ ਸਭ ਉੱਤੇ ਠਹਿਰ ਜਾਵੇ ਖੁਦਾਵੰਦ ਜੀ। ਅਸੀਂ ਸੱਚੇ ਜਿਉਂਦੇ ਪਰਮੇਸ਼ਰ ਦੇ ਵਿੱਚ ਵਧਦੇ, ਫੈਲਦੇ ਔਰ ਤਰੱਕੀ ਕਰਦੇ ਜਾਈਏ ਮੇਰੇ ਪਿਆਰੇ ਖੁਦਾਵੰਦ ਜੀ। ਹੁਣ ਤੋਂ ਲੈ ਕੇ ਸਦੀਪਕ ਕਾਲ ਤੱਕ ਤੁਹਾਡਾ ਪਵਿੱਤਰ ਆਤਮਾ ਸਾਡੇ ਨਾਲ ਹੋਵੇ ਖੁਦਾਵੰਦ ਜੀ, ਔਰ ਸਾਡੀ ਮਦਦ ਕਰੇ ਮੇਰੇ ਪਰਮੇਸ਼ਰ। ਸਾਡੀ ਬੁੱਧ ਨੂੰ ਭ੍ਰਿਸ਼ਟ ਕਰਨ ਵਾਲੀ ਹਰ ਇੱਕ ਸਪਿਰਿਟ ਸਾਡੀਆਂ ਜ਼ਿੰਦਗੀਆਂ ਚੋਂ ਦੂਰ ਹੋ ਜਾਵੇ ਖੁਦਾ। ਅਸੀਂ ਵਧਦੇ ਔਰ ਫੈਲਦੇ ਜਾਈਏ ਖੁਦਾਵੰਦ ਜੀ, ਤੁਹਾਡੀ ਸਾਮਰਥ, ਤੁਹਾਡੀ ਕਿਰਪਾ ਨੂੰ ਪ੍ਰਾਪਤ ਕਰੀਏ ਖੁਦਾਵੰਦ ਜੀ। ਰੂਹ ਪਾਕ ਦੇ ਵਸੀਲੇ ਬਲੈਸ ਕਰਨਾ, ਆਸ਼ੀਸ਼ਿਤ ਕਰਨਾ ਖੁਦਾ, ਦਇਆ ਕਰਨਾ, ਕਿਰਪਾ ਕਰਨਾ ਮੇਰੇ ਮਹਾਨ ਖੁਦਾਵੰਦ। ਤੁਹਾਡੀ ਕਿਰਪਾ, ਤੁਹਾਡੀ ਦਇਆ, ਤੁਹਾਡੀ ਆਸ਼ੀਸ਼, ਤੁਹਾਡਾ ਫਤਿਹਮੰਦ ਕਿਰਪਾ ਵਾਲਾ ਹੱਥ ਹੁਣ ਤੋਂ ਲੈ ਕੇ ਸਦਾ ਤੱਕ ਪੂਰੇ ਪਰਿਵਾਰ ਔਰ ਘਰਾਣਿਆਂ ਉੱਤੇ ਠਹਿਰ ਜਾਵੇ ਮੇਰੇ ਖੁਦਾਵੰਦ ਜੀ। ਦਇਆ ਕਰੋ ਮੇਰੇ ਮਹਾਨ ਖੁਦਾਵੰਦ, ਤੁਹਾਡੀ ਸਾਮਰਥ, ਤੁਹਾਡੀ ਕਿਰਪਾ, ਤੁਹਾਡੀ ਆਸ਼ੀਸ਼ ਹਰ ਪਰਿਵਾਰ ਘਰਾਣੇ ਦੇ ਉੱਤੇ ਮੰਗਦੇ ਖੁਦਾਵੰਦ। ਤੁਹਾਡਾ ਫਤਿਹਮੰਦ ਕਿਰਪਾ ਵਾਲਾ ਹੱਥ ਸਦੀਪਕ ਕਾਲ ਤੱਕ ਸਾਡੇ ਸਭ ਦੇ ਨਾਲ ਹੋਵੇ ਪ੍ਰਭੂ ਜੀ। ਤੁਸੀਂ ਜੋ ਵਚਨ ਦੇ ਵਿੱਚ ਕਿਹਾ ਕਿ ਜੋ ਕੋਈ ਮੇਰੇ ਨਾਮ ਤੇ ਭਰੋਸਾ ਰੱਖੇਗਾ, ਉਹ ਸ਼ਰਮਿੰਦਾ ਨਾ ਹੋਵੇਗਾ, ਪਰ ਸਦਾ ਦਾ ਜੀਵਨ ਪਾਵੇਗਾ। ਅੱਜ ਅਸੀਂ ਸਭ ਦੇ ਸਭ ਖੁਦਾਵੰਦ ਤੁਹਾਡੇ ਹਜ਼ੂਰ ਆਏ ਹਾਂ ਪਿਤਾ। ਸਾਡੇ ਸਭ ਦੇ ਉੱਤੇ ਆਪਣੀ ਕਿਰਪਾ, ਆਪਣੀ ਸਾਮਰਥ, ਆਪਣੇ ਗਿਆਨ, ਬੁੱਧ, ਸਮਝ ਨੂੰ ਰਿਲੀਜ਼ ਕਰਨਾ ਖੁਦਾਵੰਦ। ਫਤਿਹਮੰਦ ਕਿਰਪਾ ਵਾਲਾ ਹੱਥ ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਸਭ ਦੇ ਸਿਰਾਂ ਉੱਤੇ ਠਹਿਰ ਜਾਵੇ ਖੁਦਾ, ਔਰ ਖਾਸ ਕਰਕੇ ਆਗਿਆਕਾਰੀ ਵਾਲੇ ਸੁਭਾਅ ਨੂੰ ਦੇਣਾ ਮੇਰੇ ਖੁਦਾਵੰਦ ਜੀ। ਇਹਨਾਂ ਵਚਨ, ਪ੍ਰਾਰਥਨਾ, ਦੁਆਵਾਂ ਨੂੰ ਸੁਣਦੇ ਹੋਏ ਖੁਦਾ ਆਗਿਆਕਾਰੀ ਵਿੱਚ ਵਧਦੇ ਜਾਈਏ ਪਿਤਾ ਪਰਮੇਸ਼ਰ। ਹਰ ਇੱਕ ਅਣਆਗਿਆਕਾਰੀ ਦੀ ਸਪਿਰਿਟ ਸਾਥੋਂ ਦੂਰ ਕੀਤੀ ਜਾਵੇ ਖੁਦਾ। ਅਸੀਂ ਮਹਾਨ ਔਰ ਪਵਿੱਤਰ ਪਰਮੇਸ਼ਰ ਦੇ ਵਿੱਚ ਉੱਤਮ ਔਰ ਪਵਿੱਤਰ ਚਾਲ ਚੱਲੀਏ ਮੇਰੇ ਪਿਆਰੇ ਪ੍ਰਭੂ ਜੀ। ਸਾਡੀ ਬੁੱਧ ਉੱਤੇ ਤੁਹਾਡਾ ਵਾਸ ਹੋਵੇ ਖੁਦਾ। ਅਸੀਂ ਮਹਾਨ ਪਰਮੇਸ਼ਰ ਦੇ ਨਾਮ ਦੇ ਵਿੱਚ ਵਧਦੇ, ਫੈਲਦੇ, ਤਰੱਕੀ ਕਰਦੇ ਜਾਈਏ ਖੁਦਾਵੰਦ। ਹਰ ਇੱਕ ਦੁਸ਼ਟ ਦਾ ਆਤਮਾ ਸਾਡੀਆਂ ਜ਼ਿੰਦਗੀਆਂ ਚੋਂ ਦੂਰ ਕੀਤਾ ਜਾਵੇ, ਜੋ ਵੀ ਸਾਨੂੰ ਹੰਕਾਰ ਔਰ ਅਣਆਗਿਆਕਾਰੀ ਵੱਲ ਲੈ ਕੇ ਜਾਂਦਾ ਖੁਦਾਵੰਦ, ਲਾਲਸਾ ਤੇ ਈਰਖਾ ਵਿੱਚ ਲੈ ਕੇ ਜਾਂਦਾ ਪ੍ਰਭੂ ਜੀ, ਉਸ ਹਰ ਇੱਕ ਬੁਰੀ ਆਤਮਾ ਨੂੰ ਯੀਸ਼ੂ ਨਾਮ ਦੇ ਵਿੱਚ ਇਹਨਾਂ ਪਰਿਵਾਰਾਂ ਘਰਾਣਿਆਂ ਦੇ ਵਿੱਚੋਂ ਰੱਦ ਕਰਦੇ, ਕੈਂਸਲ ਕਰਦੇ ਖੁਦਾ। ਤੁਹਾਡਾ ਰਹਿਮ, ਤੁਹਾਡਾ ਫਜ਼ਲ, ਤੁਹਾਡੀ ਕਿਰਪਾ ਸਦੀਪਕ ਕਾਲ ਤੱਕ ਸਾਡੇ ਸਭ ਦੇ ਉੱਤੇ ਕੰਮ ਕਰੇ, ਠਹਿਰ ਜਾਵੇ ਖੁਦਾਵੰਦ ਜੀ। ਤੁਹਾਡਾ ਸਾਮਰਥੀ ਹੱਥ ਸਾਡੀ ਮਦਦ ਕਰੇ। ਰੂਹ ਪਾਕ ਦੀਆਂ ਵਾੜਾਂ ਹਰ ਪਰਿਵਾਰ ਘਰਾਣੇ ਦੇ ਚਾਰੋਂ ਓਰ ਲਗਾ ਦੇਣਾ ਮੇਰੇ ਖੁਦਾਵੰਦ। ਤੁਹਾਡਾ ਪਵਿੱਤਰ ਫਤਿਹਮੰਦ ਕਿਰਪਾ ਵਾਲਾ ਹੱਥ ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਸਭ ਦੇ ਉੱਤੇ ਹੋ ਜਾਵੇ ਮੇਰੇ ਪ੍ਰਭੂ ਜੀ। ਦਇਆ ਕਰਨਾ, ਕਿਰਪਾ ਕਰਨਾ ਮੇਰੇ ਪਰਮੇਸ਼ਰ। ਤੁਹਾਡੀ ਰੂਹ ਪਾਕ ਦੀਆਂ ਵਾੜਾਂ ਪੂਰੇ ਪਰਿਵਾਰ ਔਰ ਘਰਾਣਿਆਂ ਦੇ ਚਾਰੋਂ ਓਰ ਲਗਾ ਦਿੰਦੇ ਹਾਂ। ਹਰ ਦੁੱਖ, ਤਕਲੀਫ, ਪਰੇਸ਼ਾਨੀ ਤੋਂ ਆਜ਼ਾਦ ਕਰਨਾ ਖੁਦਾਵੰਦ। ਪਵਿੱਤਰ ਫਤਿਹਮੰਦ ਕਿਰਪਾ ਵਾਲੇ ਹੱਥ ਵਿੱਚ ਲੈ ਕੇ ਬਲੈਸ ਕਰਨਾ ਮੇਰੇ ਪਿਆਰੇ ਪ੍ਰਭੂ ਜੀ। ਦਇਆ ਕਰਨਾ, ਕਿਰਪਾ ਕਰਨਾ ਮੇਰੇ ਪਰਮੇਸ਼ਰ। ਰੂਹ ਪਾਕ ਦੇ ਵਸੀਲੇ ਬਰਕਤ, ਆਸ਼ੀਸ਼ ਦੇਣਾ ਮੇਰੇ ਪ੍ਰਭੂ ਯਹੋਵਾ। ਹੁਣ ਤੋਂ ਲੈ ਕੇ ਸਦੀਪਕ ਕਾਲ ਤੱਕ ਤੁਹਾਡੀ ਕਿਰਪਾ, ਤੁਹਾਡੀ ਦਇਆ, ਤੁਹਾਡੀ ਆਸ਼ੀਸ਼ ਸਾਡੇ ਸਭ ਦੇ ਉੱਤੇ ਠਹਿਰ ਜਾਵੇ ਮੇਰੇ ਖੁਦਾਵੰਦ ਜੀ। ਰੂਹ ਪਾਕ ਦੇ ਵਸੀਲੇ ਬਲੈਸ ਕਰਨਾ ਮੇਰੇ ਪ੍ਰਭੂ। ਸਦੀਪਕ ਕਾਲ ਤੋਂ ਲੈ ਕੇ ਹੁਣ ਤੱਕ ਸਦਾ ਤੱਕ ਪ੍ਰਭੂ ਜੀ, ਹਰ ਇੱਕ ਜਨ ਖੁਦਾ ਆਗਿਆਕਾਰੀ ਵਿੱਚ ਬਣਿਆ ਰਵੇ ਖੁਦਾਵੰਦ ਜੀ। ਜੋ ਵੀ ਗ੍ਰੰਥ ਨੂੰ ਸੁਣਦੇ ਨੇ ਖੁਦਾ, ਪਾਕ ਵਚਨ ਦੇ ਖਿਲਾਫ ਨੇ ਪ੍ਰਭੂ ਜੀ, ਜਾਂ ਆਗਿਆਕਾਰੀ ਵਿੱਚ ਨਹੀਂ ਚੱਲ ਪਾ ਰਹੇ ਖੁਦਾਵੰਦ ਜੀ, ਹਰ ਇੱਕ ਨੂੰ ਆਗਿਆਕਾਰੀ ਵਿੱਚ ਚਲਾਉਣਾ ਮੇਰੇ ਪਿਤਾ ਪਰਮੇਸ਼ਰ ਖੁਦਾ। ਸਭ ਦੇ ਸਭ ਖੁਦਾ ਤੁਹਾਡੇ ਨਾਮ ਦੇ ਵਸੀਲੇ ਆਗਿਆਕਾਰੀ, ਵਫਾਦਾਰੀ ਵਿੱਚ ਚੱਲਦੇ ਚਲੇ ਜਾਣ ਖੁਦਾ। ਪੂਰੇ ਪਰਿਵਾਰ ਘਰਾਣੇ ਤੁਹਾਡੇ ਨਾਮ ਦੇ ਵਿੱਚ ਬਰਕਤ ਪਾਉਣ ਪ੍ਰਭੂ ਜੀ। ਹਰ ਪਰਿਵਾਰ, ਹਰ ਘਰਾਣੇ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਹਾਂ ਔਰ ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਲਈ ਖੁਦਾਵੰਦ, ਜੋ ਆਪਣੇ ਦਾਨ, ਆਪਣੀ ਆਫਰਿੰਗ, ਆਪਣੇ ਬੀਜ ਨੂੰ ਤੁਹਾਡੇ ਹਜ਼ੂਰ ਬੀਜਦੇ ਨੇ ਖੁਦਾਵੰਦ ਜੀ। ਹਰ ਇੱਕ ਦਾ ਬੀਜਣਾ ਤੁਹਾਡੇ ਹਜ਼ੂਰੋਂ ਹਜ਼ਾਰ ਗੁਣਾ ਕਰਕੇ ਵੱਢਣਾ ਹੋਵੇ ਖੁਦਾ।
ਇਹਨਾਂ ਦੀਆਂ ਥੋੜ੍ਹਾਂ ਲੋੜਾਂ ਜ਼ਰੂਰਤਾਂ ਤੁਹਾਡੇ ਰਾਜ 'ਚੋਂ ਪੂਰੀਆਂ ਕੀਤੀਆਂ ਜਾਣ। ਹਰ ਪਰਿਵਾਰ, ਹਰ ਘਰਾਣਾ ਯਿਸੂ ਨਾਮ ਦੇ ਵਿੱਚ ਬਰਕਤ ਪਾਵੇ ਖੁਦਾ। ਹਰ ਬੰਧਨ, ਹਰ ਵਬਾ, ਹਰ ਬਿਮਾਰੀ, ਪਰੇਸ਼ਾਨੀ ਯਿਸੂ ਨਾਮ ਦੇ ਵਸੀਲੇ ਦੂਰ ਕੀਤੀ ਜਾਵੇ। ਤੁਹਾਡੀ ਸੱਚੀ ਸਾਮਰਥ ਹਰ ਪਰਿਵਾਰ ਦੇ ਉੱਤੇ ਠਹਿਰ ਜਾਵੇ ਖੁਦਾਵੰਦ ਜੀ। ਕਿਰਪਾ ਕਰਨਾ, ਦਇਆ ਕਰਨਾ ਮੇਰੇ ਮਹਾਨ ਖੁਦਾ। ਤੁਹਾਡਾ ਫਤਿਹਮੰਦ ਕਿਰਪਾ ਵਾਲਾ ਹੱਥ ਸਦਾ ਤੋਂ ਲੈ ਕੇ ਸਦਾ ਤੱਕ ਹਰ ਪਰਿਵਾਰਾਂ ਦੇ ਉੱਤੇ ਮੰਗਦੇ ਹੋਏ ਦੁਆ ਕਰਦੇ ਪ੍ਰਭੂ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਖੁਦਾਵੰਦ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਪ੍ਰਭੂ ਯਹੋਵਾ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਔਰ ਆਜ਼ਾਦੀ ਦੇਣ ਵਾਲਾ ਪਵਿੱਤਰ ਔਰ ਪਾਕ ਲਹੂ ਆ ਪਿਆਰੇ ਪਰਮੇਸ਼ਰ। ਅੱਜ ਦੇ ਪਾਕ ਲਹੂ ਨੂੰ ਜਦ ਵੀ ਘਰਾਂ ਦੇ ਚਾਰੋਂ ਔਰ ਛਿੜਕਿਆ ਜਾਵੇ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ। ਹਰ ਦੁੱਖ, ਤਕਲੀਫ, ਪਰੇਸ਼ਾਨੀ ਇਸ ਪਾਕ ਲਹੂ ਦੇ ਵਸੀਲੇ ਇਸ ਘਰ ਚੋਂ ਨਿਕਲਣ ਖੁਦਾ। ਜਦ ਵੀ ਕਾਰੋਬਾਰਾਂ ਤੇ ਲਗਾਇਆ ਜਾਵੇ, ਕਾਰੋਬਾਰ ਬਰਕਤ ਵਾਲੇ ਹੋ ਜਾਣ, ਪੂਰੇ ਪਰਿਵਾਰ ਆਸ਼ੀਸ਼ ਨੂੰ ਪਾਉਣ ਖੁਦਾ। ਇਹ ਜ਼ਿੰਦਾ, ਸਾਮਰਥੀ, ਪਵਿੱਤਰ, ਫਤਿਹਮੰਦ, ਦਇਆ ਵਾਲਾ ਪਵਿੱਤਰ ਲਹੂ ਇਹਨਾਂ ਪੂਰਾ ਹੀ ਪਰਿਵਾਰਾਂ ਦੇ ਉੱਤੇ ਖੁਦਾ ਆਪਣੀ ਆਸ਼ੀਸ਼ ਨੂੰ ਰਿਲੀਜ਼ ਕਰੇ। ਪੂਰੇ ਪਰਿਵਾਰ, ਪੂਰੇ ਘਰਾਣਿਆਂ ਨੂੰ ਤੁਹਾਡੇ ਸਾਮਰਥੀ, ਫਤਿਹਮੰਦ, ਕਿਰਪਾ ਵਾਲੇ ਹੱਥ ਵਿੱਚ ਸੌਂਪਦੇ ਖੁਦਾਵੰਦ, ਹਰ ਬੰਧਨ, ਰੁਕਾਵਟ ਨੂੰ ਦੂਰ ਕਰਦੇ ਹੋਏ ਮੇਰੇ ਪਿਆਰੇ ਪ੍ਰਭੂ ਜੀ, ਪ੍ਰਾਰਥਨਾ ਯਿਸੂ ਨਾਸਰੀ ਦੇ ਜ਼ਿੰਦਾ ਔਰ ਸਾਮਰਥੀ ਨਾਮ ਦੇ ਵਿੱਚ ਸਾਰੇ ਹੀ ਮਿਲ ਕੇ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।